ਮੁਲਾਕਾਤ ਕੀਤੀ ਗਈ ਹੈ ਗਵਰਨਰ ਸਾਹਿਬ ਨਾਲ ਅਤੇ ਉਹਨਾਂ ਨੇ ਜਿਹੜੀ ਕਿ ਜਾਂਚ ਏਜੰਸੀ ਬਿਠਾਈ ਗਈ ਹੈ, ਪਰਮਵੀਰ ਸਿੰਘ ਆਈਏਐਸ ਦੇ ਹੈੱਡ ਨੇ, ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਕਿ ਤਿੰਨ ਦਿਨ ਦੇ ਵਿੱਚ ਜਾਂਚ ਕਰਕੇ ਰਿਪੋਰਟ ਦੇਵਾਂਗੇ, ਪਰ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਪੰਜਾਬ ਪੁਲਿਸ ਤੇ ਬਿਲਕੁਲ ਵਿਸ਼ਵਾਸ ਨਹੀਂ ਹੈ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਜੁੜੇ ਨੇ ਸਾਡੇ ਸਹਿਯੋਗੀ ਰਜਿੰਦਰ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਰ ਇਹ ਮੁੱਦਾ ਇੰਨਾ ਗਰਮਾ ਕਿਉਂ ਰਿਹਾ ਹੈ। ਰਜਿੰਦਰ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਜੀ।
ਸਤਿ ਸ੍ਰੀ ਅਕਾਲ ਜੀ, ਧੰਨਵਾਦ।
ਰਜਿੰਦਰ ਜੀ, ਕਰਨਲ ਦੀ ਪਹਿਲਾਂ ਕੀਤੀ ਜਾਂਦੀ ਹੈ ਕੁੱਟਮਾਰ ਤੇ ਫਿਰ ਪੁਲਿਸ ਅਧਿਕਾਰੀ ਕੀਤੇ ਜਾਂਦੇ ਆ ਸਸਪੈਂਡ ਹੋਈ, ਪਰ ਪਰਿਵਾਰ ਕਹਿ ਰਿਹਾ ਕਿ ਸਾਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ।
ਹਾਂਜੀ, ਉਹ ਤਾਂ ਕਹਿੰਦੇ ਜੀ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਹੈ, ਸਾਨੂੰ ਪੰਜਾਬ ਪੁਲਿਸ ਦੇ ਉੱਤੇ ਭਰੋਸਾ ਨਹੀਂ ਹੈ। ਨਾ ਹੀ ਉਹ ਤਾਂ ਇੱਥੇ ਤਾਈਂ ਵੀ ਕਹੀ ਜਾਂਦੇ ਵੀ ਸਾਨੂੰ ਪੰਜਾਬ ਸਰਕਾਰ ਤੇ ਵੀ ਭਰੋਸਾ ਨਹੀਂ ਹੈਗਾ। ਤੇ ਗੱਲ ਕਰ ਠੀਕ ਹੈ ਵੀ ਉਹ ਵੀ ਥੋੜਾ ਜਿਹਾ ਆਪਦੇ ਸਟੈਂਡ ਤੇ ਸਹੀ ਨੇ ਤੇ ਉਹਨਾਂ ਨੂੰ ਹੱਕ ਹੈਗਾ ਵੀ ਉਹ ਆਪਦੀ ਮੰਗ ਕਰ ਸਕਦੇ ਨੇ, ਕਿਉਂਕਿ ਜਿਹੜੇ ਉਹ ਕਰਨਲ ਸਾਹਿਬ ਨੇ ਉਹਦਾ ਜਿਹੜਾ ਬਹੁਤ ਵੱਡਾ ਅਹੁਦਾ ਹੈ ਭਾਰਤੀ ਫੌਜ ਦੇ ਵਿੱਚ, ਫੌਜ ਦੇ ਸਿਰ ਤੇ ਹੀ ਸਾਰਾ ਸਾਡੇ ਦੇਸ਼ ਦਾ ਜਿਹੜਾ ਮਾਨ ਸਨਮਾਨ ਟਿਕਿਆ ਹੋਇਆ ਹੈ।
ਜੀ,
ਜੇ ਫੌਜੀਆਂ ਨੂੰ ਵੀ ਇਨਸਾਫ ਨਹੀਂ ਮਿਲੂ, ਤੁਸੀਂ ਹਿਸਾਬ ਲਾ ਲਓ ਵੀ ਤੇ ਫਿਰ ਆਮ ਪਬਲਿਕ ਦਾ ਕੀ ਬਣਦਾ ਹੋਊ।
ਸਹੀ ਕਹਿ ਰਹੇ ਹੋ ਤੁਸੀਂ ਕਿ ਜਿਹੜੇ ਉਹਨਾਂ ਦੇ ਪਤਨੀ ਜਸਵਿੰਦਰ ਕੌਰ ਨੇ ਜਦੋਂ ਗਵਰਨਰ ਤੋਂ ਬਾਅਦ ਮੀਡੀਆ ਦੇ ਸਾਹਮਣੇ ਆਏ ਤਾਂ ਉਹਨਾਂ ਨੇ ਇੱਕ ਬੜੇ ਭਾਵਨਾਤਮਕ ਬਿਆਨ ਵੀ ਸਾਹਮਣੇ ਆਏ ਕਿ ਇੱਕ ਪੱਤਰਕਾਰ ਨੇ ਸਵਾਲ ਕਰਤਾ ਵੀ ਕਰਨਲ ਸਾਹਿਬ ਪੁਸ਼ਪਿੰਦਰ ਸਿੰਘ ਜੀ ਹੈ ਜਿਹਦਾ ਨਾਮ, ਉਹ ਕਿਉਂ ਨਹੀਂ ਆਏ? ਉਹ ਕਹਿੰਦੇ ਵੀ ਮੇਰਾ ਘਰ ਵਾਲਾ ਕਰਨਲ ਰੈਂਕ ਤੇ ਦੇਸ਼ ਦੇ ਲਈ ਆਪਣੀ ਸਰਦਾ ਰਿਹਾ ਹੈ। ਕਹਿੰਦੀ ਹੁਣ ਉਹਨਾਂ ਨੂੰ ਬੈੱਡ ਰੈਸਟ ਕਿਹਾ ਗਿਆ ਹਫ਼ਤੇ ਲਈ, ਤੇ ਕਹਿੰਦੀ ਉਹਨਾਂ ਨੂੰ ਮੈਂ ਲੈ ਕੇ ਆਂਦੀ ਫਿਰ ਜਾਂਚਾਂ ਵਿੱਚ, ਕਹਿੰਦੀ ਵੀ ਸਾਨੂੰ ਦੇਸ਼ ਸੇਵਾ ਕਰਨ ਦਾ ਇਹ ਸਿੱਟਾ ਦੇ ਰਹੀ ਹੈ ਸਰਕਾਰਾਂ।
ਹਾਂਜੀ, ਦੇਖੋ ਦੇਸ਼ ਹੁੰਦਾ ਤਾਂ ਇਹੀ ਹੈ, ਮਤਲਬ ਜਿਹੜੇ ਵੱਡੇ ਰਾਜਨੀਤਿਕ ਲੀਡਰ ਹੁੰਦੇ ਨੇ, ਜਿਹੜੇ ਦੇਸ਼ ਦੀਆਂ ਸਰਹੱਦਾਂ ਤੇ ਮਰਦੇ ਨੇ ਜਾਂ ਦੇਸ਼ ਦੇ ਦੁਸ਼ਮਣਾਂ ਨਾਲ ਲੋਹਾ ਲੈਂਦੇ ਨੇ, ਉਹਨਾਂ ਦਾ ਲਾਸਟ ਤੇ ਮਾਨ ਸਨਮਾਨ ਤਾਂ ਇਹੀ ਹੁੰਦਾ।
ਜੀ ਜੀ
ਤੇ ਕਹਿਣ ਨੂੰ ਇਹ ਕੁਛ ਕਰੀ ਜਾਣ, ਗੱਲ ਕਰ ਵੀ ਸਾਡੇ ਜਿਹੜੇ ਲੋਕ ਨੇ, ਸਾਡੇ ਲੋਕਾਂ ਦਾ ਏਕਾ ਨਹੀਂ ਹੁੰਦਾ, ਸਾਡੇ ਲੋਕ ਜਥੇਬੰਦ ਨਹੀਂ ਹੁੰਦੇ।
ਜੀ
ਜੇ ਸਾਡੇ ਲੋਕ ਜਥੇਬੰਦ ਨਹੀਂ ਹੁੰਦੇ ਤਾਂ ਇਹ ਘਟਨਾਵਾਂ ਵਾਪਰਦੀਆਂ ਨੇ। ਥੋੜਾ ਜਿਹਾ ਕੀ ਹੈ ਨਾ ਜੀ, ਜਿਹੜਾ ਇਹ ਬਾਠ ਸਾਹਿਬ ਵਾਲਾ ਮਸਲਾ ਹੈ, ਇਹ ਥੋੜਾ ਜਿਹਾ ਇਹਦੇ ਵਿੱਚ ਲੇਡੀਜ਼ ਦਾ ਵੀ ਸਹਿਯੋਗ ਹੈ, ਕਿਉਂਕਿ ਹਿੰਦੁਸਤਾਨ ਦਾ ਸੰਵਿਧਾਨ ਹੈ ਜਿਹੜਾ ਉਹ ਸਾਡਾ ਲੇਡੀਜ਼ ਨੂੰ ਵੱਧ ਅਧਿਕਾਰ ਦੇ ਰਿਹਾ ਹੈ।
ਜੀ।
ਜੇ ਹੱਕ ਤਾਂ ਬਣਦਾ ਸੀ ਰੋਟੀ ਘਰੇ ਖਾਣ ਦਾ, ਜੇ ਉਹਨੂੰ ਕਿਹਾ ਜਾਂਦਾ ਵੀ ਰੋਟੀ ਘਰੇ ਖਾਇਓ ਤਾਂ ਉਹ ਘਰੇ ਆ ਜਾਂਦੇ, ਤਾਂ ਉਹਨਾਂ ਨੂੰ ਮੈਗੀਆਂ ਖਾ ਕੇ ਟਾਈਮ ਪਾਸ ਕਰਨ ਦੀ ਲੋੜ ਨਹੀਂ ਪੈਂਦੀ ਸੀ।
ਜੀ ਜੀ
ਬਦਕਿਸਮਤੀ ਹੈ ਵੀ ਜਿਹੜੇ ਸਾਨੂੰ ਅਧਿਕਾਰ ਨੇ ਜ਼ਿਆਦੇ ਦਿੱਤੇ, ਲੇਡੀਜ਼ ਆਮ ਜ਼ਿਆਦੇ ਘਰਾਂ ਦੇ ਵਿੱਚ ਇਹ ਹੁੰਦਾ ਵੀ ਮੇਰੇ ਵਾਸਤੇ ਤਾਂ ਇੱਕ ਰੋਟੀ ਪਈ ਹੈ ਦੁਪਹਿਰ ਵਾਲੀ, ਮੈਂ ਤਾਂ ਉਹ ਖਾ ਲੂੰਗੀ, ਤੁਸੀਂ ਢਾਬੇ ਤੇ ਖਾਇਓ।
ਜੀ
ਪਰ ਉਹਨਾਂ ਦੇ ਰੈਂਕ ਮੁਤਾਬਕ ਉਹ ਉਹਨਾਂ ਦੀ ਮਜਬੂਰੀ ਸੀ, ਕੀ ਸੀ ਵੀ ਉਹਨਾਂ ਨੇ ਢਾਬੇ ਤੇ ਖੜ ਕੇ ਰੋਟੀ ਖਾਣੀ ਵਾਸਤੇ ਉਹਨਾਂ ਨੂੰ ਰੋਕਣਾ ਪਿਆ। ਥੋੜੀ ਜਿਹੀ ਇਹ ਗੱਲਾਂ ਵੀ ਇਹਦੇ ਵਿੱਚ ਮੈਟਰ ਕਰਦੀਆਂ ਨੇ ਜਿਹੜੀਆਂ ਹਿਡਨ ਹਿਡਨ ਨੇ, ਮਤਲਬ ਇਹਦੇ ਵਿੱਚ ਨਾ ਤਾਂ ਉਹ ਸਰਕਾਰ ਚ ਆਉਂਦੀਆਂ ਨੇ, ਨਾ ਕੇਸ ਚ ਆਉਂਦੀਆਂ ਨੇ, ਨਾ ਬਾਠ ਸਾਹਿਬ ਆਉਂਦੇ।
ਇਹ ਘਟਨਾਵਾਂ ਕੱਲੇ ਬਾਠ ਸਾਹਿਬ ਨਾਲ ਨਹੀਂ, ਇਹ ਮਤਲਬ ਬਹੁਤ ਘਟਨਾਵਾਂ ਆਮ ਪਬਲਿਕ ਦੇ ਘਰਾਂ ਦੇ ਵਿੱਚ ਬੀਤਦੀਆਂ ਨੇ, ਜਿੱਥੇ ਸ਼ਾਮ ਨੂੰ ਰੋਟੀ ਨਹੀਂ ਪੱਕਦੀ, ਮੈਗੀਆਂ ਮੂਗੀਆਂ ਨਾਲ ਡੰਗਾ ਲਾਇਆ ਜਾਂਦਾ ਹੈ। ਮਤੇ ਮਤਲਬ ਉਹਨਾਂ ਜੇ ਬੰਦਾ ਕੋਈ ਕਹਿੰਦਾ ਤਾਂ ਉਹਦੇ ਤੇ ਇਹ ਕੇਸ ਕਰਾਉਣ ਤੱਕ ਵੀ ਜਾਂਦੀਆਂ ਨੇ।
ਨਹੀਂ ਡਾਕਟਰ ਸਾਹਿਬ, ਤੁਹਾਡੀ ਗੱਲ ਸਹੀ ਹੈ ਕੁਛ ਹੱਦ ਤੱਕ, ਪਰ ਮੇਰਾ ਵੀ ਇੱਕ ਤਰਕ ਹੈ ਕਿ ਜੇ ਦੇਖੋ ਤੁਹਾਨੂੰ ਤੁਸੀਂ ਮੈਨੂੰ ਵੀ ਕਦੇ ਆਪਾਂ ਘਰ ਨਹੀਂ ਕਰਦੇ ਹੁੰਦੇ, ਆਪਾਂ ਨੂੰ ਵੀ ਬਾਹਰ ਆਪਾਂ ਸੇਫ ਨਹੀਂ ਹੈਗੇ, ਆਪਾਂ ਬਾਹਰ ਦੇ ਰੋਟੀ ਵੀ ਨਹੀਂ ਖਾ ਸਕਦੇ ਢਾਬਿਆਂ ਤੇ।
ਨਹੀਂ ਦੇਖੋ, ਸਰਕਾਰ ਦਾ ਫਰਜ਼ ਹੈ ਜੀ, ਸਰਕਾਰ ਦਾ ਫਰਜ਼ ਹੈ ਸੇਫਟੀ ਦੇਣਾ, ਕਿਉਂਕਿ ਅਹੁਦੇਦਾਰ ਬੰਦੇ ਸੀ, ਉਹਨਾਂ ਦਾ ਵੀ ਫਰਜ਼ ਸੀ ਥੋੜਾ ਜਿਹਾ ਵੀ ਦੇਖ ਕੇ ਉਸ ਹਿਸਾਬ ਨਾਲ ਇੱਥੇ ਸੇਫਟੀ ਵਾਲਾ ਜਾਂ ਇੱਥੇ ਚੰਗਾ, ਕਿਉਂ ਉਹਨਾਂ ਕੋਲ ਕਿਹੜਾ ਕੋਈ ਪੈਸੇ ਦੀ ਘਾਟ ਆ, ਦੋ ਰੁਪਏ ਵੱਧ ਲੱਗ ਜਾਂਦੇ, ਸੜਕ ਤੇ ਖੜਕ ਤੇ ਖੜ ਕੇ ਢਾਬੇ ਤੇ ਰੋਟੀ ਖਾਂਦੇ ਵੱਡੇ ਅਫਸਰ ਚੰਗੇ ਨਹੀਂ ਲੱਗਦੇ।
ਜੀ ਜੀ
ਠੀਕ ਹੈ ਵੀ ਮਤਲਬ ਇਹ ਘਟਨਾ ਵਾਪਰ ਗਈ ਜਿਹਦੇ ਨਾਲ ਇਹ ਗੱਲ ਪਤਾ ਲੱਗ ਗਿਆ। ਵੈਸੇ ਮਤਲਬ ਆਪਦੀ ਆਪਦਾ ਸ਼ਾਨ, ਆਪਣੇ ਦੇਸ਼ ਦੀ ਸ਼ਾਨ ਵਾਸਤੇ ਥੋੜਾ ਜਿਹਾ ਜਿਹੜਾ ਭੋਜਨ ਪਰਦਾ ਮੰਗਦਾ ਹੁੰਦਾ, ਸੜਕਾਂ ਤੇ ਖੜ ਕੇ ਨਹੀਂ ਖਾਣਾ ਚਾਹੀਦਾ। ਠੀਕ ਹੈ ਵੀ ਮਤਲਬ ਗੱਲ ਕਰ ਇਹ ਨਹੀਂ ਹੈ ਵੀ ਜੇ ਕੋਈ ਸੜਕ ਤੇ ਖੜ ਕੇ ਖਾਈ ਜਾਂਦਾ ਉਹਨੂੰ ਕੁੱਟਣ ਮੰਡ ਜੇ ਪੁਲਿਸ ਆ ਕੇ, ਕਿਉਂਕਿ ਪੁਲਿਸ ਦਾ ਆਪਦਾ ਵੀ ਨਸ਼ਾ ਕੀਤਾ ਹੋਇਆ ਸੀ, ਪੁਲਿਸ ਵਾਲੇ ਤਾਂ ਆਪ ਡੱਕੇ ਹੋਏ ਸੀ।
ਜੀ ਜੀ
ਦੂਜੀ ਗੱਲ, ਉਹ ਪਿੱਛੇ ਇੱਕ ਪਿਛਲੇ ਦਿਨਾਂ 'ਚ ਉਹਨਾਂ ਨੇ ਦੋ ਚਾਰ ਦਿਨਾਂ 'ਚ ਇੱਕ ਐਨਕਾਊਂਟਰ ਕੀਤਾ ਸੀ, ਉਹਨਾਂ ਦੇ ਸਿਰ ਦੇ ਉੱਤੇ ਐਨਕਾਊਂਟਰ ਦਾ ਭੂਤ ਸਵਾਰ ਸੀ, ਜਿਸ ਕਰਕੇ ਉਹਨਾਂ ਦਾ ਪੰਗਾ ਫੌਜ ਦੇ ਅਫਸਰ ਨਾਲ ਪੈ ਗਿਆ, ਜਿਹਦੇ ਕਰਕੇ ਇਹ ਲੋਕਾਂ ਦੇ ਵਿੱਚ ਘਟਨਾ ਜਿਹੜੀ ਜੱਗ ਜ਼ਾਹਰ ਹੋ ਗਈ।
ਹਾਂਜੀ
ਇੰਨੀਆਂ ਇੰਨੀਆਂ ਇਹ ਪੁਲਿਸ ਵਾਲੇ ਅਣਮਨੁੱਖੀ ਘਟਨਾਵਾਂ ਨੇ ਜਿਹੜੀਆਂ ਹਜ਼ਾਰਾਂ ਕਰਦੇ ਨੇ।
ਡਾਕਟਰ ਸਾਹਿਬ, ਉਹਨਾਂ ਦੇ ਬੇਟੇ ਦਾ ਜੋ ਬਿਆਨ ਆਇਆ ਹੈ, ਉਹਨਾਂ ਨੇ ਕਿਹਾ, ਉਹਨਾਂ ਦੇ ਬੇਟੇ ਮੰਗਦ ਹੈ, ਉਹਦਾ ਕਹਿਣਾ ਹੈ ਕਿ ਤਿੰਨ ਦਿਨ ਤਾਂ ਸਾਡੀ ਪੁਲਿਸ ਰਿਪੋਰਟ ਲਿਖੀ ਵੀ ਨਹੀਂ ਗਈ, ਜਦੋਂ ਅਸੀਂ ਮਿਲਟਰੀ ਦਾ ਪ੍ਰੈਸ਼ਰ ਪਿਆ ਫੌਜ ਦਾ ਤਾਂ ਜਾ ਕੇ ਸਾਡੀ ਰਿਪੋਰਟ ਲਿਖੀ ਗਈ ਹੈ। ਔਰ ਜੇ ਦੇਖੋ, ਹਾਂ ਦੱਸੋ
ਹਾਂਜੀ, ਇਹ ਤਾਂ ਠੀਕ ਹੈ, ਇਹ ਹੁੰਦਾ ਹੀ ਹੈ ਜੀ ਆਮ, ਇਹ ਆਮ ਪਬਲਿਕ ਨਾਲ ਤੁਸੀਂ ਦੇਖੋ ਵੀ ਕਿਵੇਂ ਡੀਲ ਹੁੰਦਾ।
ਜੀ।
ਤੁਸੀਂ ਇਹ ਗੱਲ ਤੋਂ ਜੱਗ ਜ਼ਾਹਰ ਹੁੰਦਾ ਵੀ ਇੱਕ ਹਾਈ ਲੈਵਲ ਦੇ ਰੈਂਕ ਦੇ ਅਫਸਰ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਨੇ, ਉਹਨਾਂ ਦੀ ਐਫ ਆਈ ਆਰ ਨਹੀਂ ਲਿਖੀ ਗਈ, ਤੇ ਫਿਰ ਆਮ ਆਮ ਲੋਕ ਨੇ ਜਿਹੜੇ ਮਤਲਬ ਕੋਈ ਜਾਣਦੇ ਹੀ ਨਹੀਂ ਹਨ, ਜਿਨ੍ਹਾਂ ਨੂੰ ਥਾਣੇਦਾਰ ਦਾ ਤੇ ਹੌਲਦਾਰ ਦਾ ਤੇ ਕਾਂਸਟੇਬਲ ਦਾ ਪਤਾ ਵੀ ਨਹੀਂ ਹੈ ਵੀ ਇਹ ਕੌਣ ਨੇ, ਵਰਦੀ ਵਾਲੇ ਸਾਰੇ ਹੀ ਐਂ ਲੱਗਦੇ ਨੇ ਵੀ ਥਾਣੇਦਾਰ ਨੇ, ਤੇ ਉਹਨਾਂ ਦਾ ਕੀ ਬਣਦਾ ਉਹ।
ਮੈਂ ਮੈਂ ਤੁਹਾਨੂੰ ਆਮ ਬੰਦੇ ਨੂੰ ਦੱਸ ਦਿੰਦਾ, ਆਪਣੇ ਪੱਤਰਕਾਰ ਨੇ ਸੰਜੀਵ ਸ਼ਰਮਾ ਜੀ ਖਰੜ ਤੋਂ, ਉਹਨਾਂ ਦੀ ਕੋਈ ਗੱਲਬਾਤ ਹੋਈ ਸੀ, ਉਹ ਕੰਪਲੇਂਟ ਕਰਾਉਣ ਗਏ, ਦੋ ਦਿਨ ਥਾਣੇ ਬੈਠੇ ਰਹੇ, ਤਾਂ ਅਖੀਰ ਜਿਹੜੇ ਜਾਂਚ ਅਧਿਕਾਰੀ ਸੀ, ਮੇਰੀ ਇੱਥੇ ਹੀ ਸਟੂਡੀਓ ਲਾਈਵ 'ਚ ਗੱਲ ਹੋਈ ਸੀ, ਉਹਨਾਂ ਨੇ ਕਿਹਾ ਕਿ ਉਹ ਸਾਨੂੰ ਕੰਪਲੇਂਟ ਹੀ ਲੱਭ ਰਹੀ, ਸ਼ਰਮਾ ਨੂੰ ਛੇ ਛੇ ਘੰਟੇ ਬਿਠਾਈ ਰੱਖਿਆ ਉੱਥੇ ਹੀ ਕੰਪਲੇਂਟ ਲੱਭਣ ਦੇ ਲਈ। ਦੱਸੋ, ਆਮ ਬੰਦੇ ਦਾ ਇਹ ਹਾਲ ਹੈ ਜੀ।
ਹਾਂਜੀ, ਇਹ ਕੋਈ ਇਹ ਕੋਈ ਅੱਜ ਦੀ ਥੋੜੀ ਹੈ, ਇਹ ਤਾਂ ਮਤਲਬ ਵੀਹ ਸਾਲ ਹੋ ਗਏ ਘੱਟ ਤੋਂ ਘੱਟ। ਚਾਹੇ ਇਹ ਉਹਨਾਂ ਲੋਕਾਂ ਨੇ ਇਸ ਇਹ ਜਿਹੜਾ ਰਿਵਾਜ ਚਾਲੂ ਕੀਤਾ ਪੁਲਿਸ ਪ੍ਰਸ਼ਾਸਨ ਦਾ, ਪੁਲਿਸ ਰਾਜ ਦਾ, ਉਹ ਲੋਕ ਅੱਜ ਸੱਤਾ ਤੋਂ ਦੂਰ ਬੈਠੇ ਨੇ।
ਜੀ।
ਉਸ ਤੋਂ ਬਾਅਦ ਹੁਣ ਉਹ ਸੱਤਾ ਦੀਆਂ ਪੌੜੀਆਂ ਚੜ੍ਹਨ ਨੂੰ ਫਿਰਦੇ ਨੇ, ਲੋਕਾਂ ਨੇ ਉਹ ਨਕਾਰਤੇ ਤੇ ਲੋਕ ਉਹਨਾਂ ਨੂੰ ਨਹੀਂ ਸੱਤਾ ਚ ਆਉਣ ਦਿੰਦੇ, ਕਿਉਂਕਿ ਉਹਨਾਂ ਨੇ ਪੁਲਿਸ ਰਾਜ ਨੂੰ ਪ੍ਰੋਤਸਾਹਿਤ ਕੀਤਾ ਸੀ।
ਜੀ।
ਇਸੇ ਤਰ੍ਹਾਂ ਹੀ ਅਗਲੀਆਂ ਸਰਕਾਰਾਂ ਨੇ ਕੀਤਾ, ਇਸੇ ਤਰ੍ਹਾਂ ਹੀ ਹੁਣ ਹੋ ਰਿਹਾ। ਮਤਲਬ ਇਹ ਗੱਲ ਸੋਚ ਵਿਚਾਰ ਕਰਨ ਵਾਲੀ ਹੈ ਵੀ ਜਿਹੜੀਆਂ ਇੰਨੀਆਂ ਜਿਹੀਆਂ ਘਟਨਾਵਾਂ ਨੇ, ਇਹ ਘਟਨਾਵਾਂ ਜਦੋਂ ਇਲੈਕਸ਼ਨਾਂ ਦੇ ਦਿਨ ਹੁੰਦੇ ਨੇ ਉਦੋਂ ਇਹ ਜ਼ਿਆਦਾ ਸਿਰ ਚੱਕ ਲੈਂਦੀਆਂ ਨੇ ਤੇ ਸਰਕਾਰ ਦੀ ਗਲੇ ਦੀ ਹੱਡੀ ਬਣ ਜਾਂਦੀਆਂ ਨੇ।
ਡਾਕਟਰ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਕਿ ਪੋਲੀਟੀਕਲ ਬੰਦੇ ਜਿਹੜੇ ਆਉਣਾ ਚਾਹੁੰਦੇ ਨੇ, ਉਹ ਸਾਰਿਆਂ ਨੂੰ ਜਗ ਜ਼ਾਹਰ ਹੈ, ਮੈਂ ਨਾਮ ਵੀ ਲੈ ਸਕਦਾ ਕਿ ਪੁਲਿਸ ਦਾ ਡੰਡਾ ਪ੍ਰਸ਼ਾਸਨ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਸ਼ੁਰੂ ਹੋਇਆ ਸੀ, ਜਦੋਂ ਕਿ ਸੁਖਬੀਰ ਸਿੰਘ ਬਾਦਲ ਨੂੰ ਉਪ ਮੁੱਖ ਮੰਤਰੀ ਬਣਾਇਆ ਗਿਆ ਸੀ, ਤਾਂ ਉਹਨਾਂ ਦੀ ਸਰਕਾਰ ਦਾ ਡਾਊਨਫਾਲ ਦਾ ਕਾਰਨ ਵੀ ਉਹੀ ਰਿਹਾ ਸੀ।
ਹਾਂਜੀ, ਫਿਰ ਉਹ ਤਾਂ ਹੁਣ ਮੈਂ ਤੁਹਾਨੂੰ ਦੱਸ ਤਾਂ ਦਿੱਤਾ, ਤੁਸੀਂ ਨਾ ਦੱਸਤਾ, ਤੁਸੀਂ ਜ਼ਿਆਦਾ ਪੜ੍ਹੇ ਲਿਖੇ ਬੰਦੇ ਹੋ, ਅਸੀਂ ਤਾਂ ਘੱਟ ਪੜ੍ਹੇ ਲਿਖੇ ਹਾਂ, ਸਾਨੂੰ ਪਤਾ ਇੰਨਾ ਪਰ ਯਾਦ ਨਹੀਂ ਰਹਿੰਦੇ।
ਜੀ
ਗੱਲ ਕਰ ਅਸੀਂ ਹਕੀਕਤ ਦੱਸਤੀ ਤੁਹਾਨੂੰ ਵੀ ਮਤਲਬ ਇਹ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਿਹੜੀਆਂ ਵੋਟਾਂ ਨੇ ਜੀ, ਪਤਾ ਨਹੀਂ ਇਹਨਾਂ ਰਾਜਨੀਤਿਕ ਲੋਕਾਂ ਨੂੰ ਕੀ ਭੂਤ ਸਵਾਰ ਹੋ ਜਾਂਦਾ, ਵੋਟਾਂ ਪਬਲਿਕ ਦੀਆਂ ਹੁੰਦੀਆਂ ਨੇ, ਪਬਲਿਕ ਤੇ ਹੀ ਡੰਡਾ ਚਲਾਇਆ ਜਾਂਦਾ।
ਜੀ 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 ਜੀ
ਮਤਲਬ ਬਦਕਿਸਮਤੀ ਪਬਲਿਕ ਦੀ, ਪਬਲਿਕ ਦੀਆਂ ਵੋਟਾਂ ਨਾਲ ਹੀ ਬਣੇ ਹੋਏ ਲੋਕ ਪਬਲਿਕ ਦੇ ਢੂਹਿਆਂ ਦੇ ਵਿੱਚ, ਪਬਲਿਕ ਦੇ ਗਿੱਟਿਆਂ ਦੇ ਵਿੱਚ ਹੀ ਡੰਗਾ ਡੰਡੇ ਮਾਰਦੇ ਨੇ ਤੇ ਗੋਲੀਆਂ ਮਾਰਦੇ ਨੇ। ਤੇ ਫਿਰ ਸੱਤਾ ਦਾ ਸੁੱਖ ਹੈ, ਜਿਹੜਾ ਸੱਤਾ ਸੁੱਖ ਹੈ ਉਸ ਨੂੰ ਮਾਣਨ ਵਾਸਤੇ ਆਪਣੇ ਆਪ ਉਸ ਦੀ ਸੱਤਾ ਦੀ ਉਮਰ ਡਿਕਲੇਅਰ ਕਰ ਦਿੰਦੇ ਨੇ। ਜਿਵੇਂ ਤੁਸੀਂ ਕਿਹਾ ਪੱਚੀ ਸਾਲ ਕਰਾਂਗੇ, ਵੀਹ ਸਾਲ ਕਰਾਂਗੇ, ਪੰਦਰਾਂ ਸਾਲ ਕਰਾਂਗੇ। ਮੈਨੂੰ ਨਹੀਂ ਸਮਝ ਆਉਂਦੀ ਵੀ ਜੇ ਲੋਕਾਂ ਦੇ ਉੱਤੇ ਡੰਡਾ ਇਸੇ ਤਰ੍ਹਾਂ ਹੀ ਵਰਦਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੌਣ ਰਾਜ ਕਰੂਗਾ, ਇਹ ਤਾਂ ਭਵਿੱਖ ਦੇ ਗਰਭ 'ਚ ਹੈ। ਪਰ ਇਹ ਗੱਲ ਸੋਚ ਕਹਿੰਦੇ ਆ ਵੀ ਪਬਲਿਕ ਰਾਜਾ ਹੁੰਦੀ ਹੈ ਸਰਕਾਰ ਦੀ, ਪਬਲਿਕ ਮਾਲਕ ਹੁੰਦੀ ਹੈ।
ਜੀ
ਗੱਲ ਕਰ ਮਾਲਕ ਦੇ ਉੱਤੇ ਜਦੋਂ ਮੁਲਾਜ਼ਮ ਡੰਡਾ ਚਲਾਉਣ ਲੱਗ ਜਾਂਦੇ ਨੇ, ਜਦੋਂ ਪਬਲਿਕ ਸਰਵੈਂਟ ਮਾਲਕ ਨੂੰ ਕੁੱਟਣ ਲੱਗ ਜਾਣ ਤਾਂ ਉਹਦਾ ਅਸਰ ਹੈ ਜਿਹੜਾ ਦੂਰ ਅੰਦਾਸ਼ੀ ਇਲੈਕਸ਼ਨਾਂ ਦੇ ਉੱਤੇ ਪੈਂਦਾ।
ਡਾਕਟਰ ਸਾਹਿਬ, ਇੱਕ ਸਭ ਤੋਂ ਵੱਡੀ ਅਪਡੇਟ ਇਹ ਆਈ ਹੈ, ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜੀ ਉਹਨਾਂ ਦੀ ਪਤਨੀ ਨੇ ਬਹੁਤ ਵੱਡਾ ਖੁਲਾਸਾ ਕੀਤਾ ਹੈ, ਜਸਵਿੰਦਰ ਕੌਰ ਨਾਮ ਹੈ ਉਹਨਾਂ ਦਾ। ਉਹਨਾਂ ਨੇ ਕਿਹਾ ਕਿ ਐਸਐਸਪੀ ਨਾਨਕ ਸਿੰਘ ਨੇ ਬਾਰਾਂ ਮੁਲਾਜ਼ਮ ਕੀਤੇ ਆ ਸਸਪੈਂਡ, ਪਰ ਕਹਿੰਦੇ ਮੈਨੂੰ ਨਾਮ ਦੱਸੋ, ਉਹਨਾਂ ਦੇ ਸਸਪੈਂਸ਼ਨ ਆਰਡਰ ਦਿਖਾ ਦਿਓ। ਉਹਨਾਂ ਨੇ ਸ਼ਰੇਆਮ ਨਾਮ ਦਿੱਤਾ ਐਸਐਚਓ ਸ਼ਮਿੰਦਰ ਸਿੰਘ ਦਾ, ਐਸਐਚਓ ਹਰਜਿੰਦਰ ਸਿੰਘ ਦਾ। ਕਹਿੰਦੇ ਮੈਨੂੰ ਇੱਕ ਵੀ ਆਰਡਰ ਦਿਖਾ ਦਿਓ। ਕਹਿੰਦੇ ਆਰਡਰ ਤਾਂ ਕੋਈ ਹੈ ਨਹੀਂ, ਕਹਿੰਦੇ ਬਸ ਨਾਮ ਬੋਲਤਾ ਵੀ ਇਹ ਸਸਪੈਂਡ ਕੀਤੇ ਨੇ। ਉਹਨਾਂ ਨੇ ਐਸਐਸਪੀ ਨਾਨਕ ਸਿੰਘ ਤੇ ਵੀ ਇਲਜ਼ਾਮ ਲਗਾਤੇ ਨੇ ਵੀ ਉਹ ਬਚਾਉਣਾ ਚਾਹ ਰਹੇ ਨੇ ਆਪਣੇ ਪੁਲਿਸ ਦੇ ਮੁਲਾਜ਼ਮਾਂ ਨੂੰ।
ਦੇਖੋ ਜੀ, ਇਹ ਤਾਂ ਗੱਲ ਹੈ ਠੀਕ, ਉਹਨਾਂ ਦੀ ਗੱਲ ਠੀਕ ਹੈ ਵੀ ਗੱਲ ਕਰ।
ਨਹੀਂ, ਉਹ ਕਹਿੰਦੇ ਉਹ ਕਹਿੰਦੇ ਸਾਡੇ ਕੋਲ ਵੀਡੀਓ ਰਿਕਾਰਡਿੰਗ ਹੈ ਸਰ, ਕਹਿੰਦੇ ਮੈਂ ਕਹਿਣਾ ਭੁੱਲ ਗਿਆ ਤੁਹਾਨੂੰ।
ਦੇਖੋ ਜੀ, ਇਹ ਗੱਲ ਤਾਂ ਠੀਕ ਹੈ ਵੀ ਜਿਹੜੀ ਉਹ ਗੱਲ ਕਹਿੰਦੇ ਨੇ ਉਹ ਉਹਨਾਂ ਦੇ ਉੱਤੇ ਦੁੱਖ ਦਾ ਪਹਾੜ ਡਿੱਗਿਆ, ਉਹ ਸੱਚ ਬੋਲਦੇ।
ਜੀ
ਪਰ ਡਾਕਟਰ ਨਾਨਕ ਸਿੰਘ ਵੀ ਬਹੁਤ ਪੜ੍ਹੇ ਲਿਖੇ ਹੋਏ ਬੰਦੇ ਨੇ, ਐਮਬੀਬੀਐਸ ਕੀਤੀ ਹੋਈ ਹੈ ਤੇ ਉਹ ਇਨਸਾਫ ਹੀ ਦੇਣਗੇ।
ਜੀ ਜੀ।
ਥੋੜਾ ਜਿਹਾ ਦੇਰ ਜਾਂ ਸਮਾਂ ਲੱਗ ਸਕਦਾ, ਕੋਈ ਬਹੁਤੀ ਵੱਡੀ ਗੱਲ ਨਹੀਂ। ਕਿਉਂ ਉਹਨਾਂ ਨੇ ਕਹਿਤਾ ਵੀ ਪੰਤਾਲੀ ਦਿਨਾਂ ਦੇ ਵਿੱਚ ਇਹਦੀ ਇਨਕੁਆਰੀ ਕਰਕੇ ਜਿਹੜੇ ਦੋਸ਼ੀ ਨੇ ਉਹ ਸਲਾਖਾਂ ਦੇ ਪਿੱਛੇ ਹੋਣਗੇ। ਨਾਨਕ ਸਿੰਘ ਜੋ ਗੱਲ ਕਰਦਾ ਉਹ ਕਰਕੇ ਦਿਖਾਉਂਦਾ। ਜੇ ਉਹਨਾਂ ਨੇ ਕਹਿਤਾ, ਕਿਉਂਕਿ ਸਾਡੇ ਮਾਨ ਸਾਹਿਬ ਲਾ ਕੇ ਨੂੰ ਬਹੁਤ ਮਤਲਬ ਲੋਕਾਂ ਦੀਆਂ ਮੁਸੀਬਤਾਂ ਸੁਣਦੇ ਰਹੇ ਨੇ, ਲੋਕਾਂ ਨੂੰ ਠੰਡੇ ਮਤੇ ਨਾਲ ਸਮਝਦੇ ਤੇ ਸਮਝਾਉਂਦੇ ਤੇ ਉਹਨਾਂ ਦਾ ਸਤਿਕਾਰ ਕਰਦੇ ਰਹੇ ਨੇ, ਚਾਹ ਪਾਣੀ ਵੀ ਪਿਆਉਂਦੇ ਸੀ ਦਫ਼ਤਰ ਦੇ ਵਿੱਚ। ਠੀਕ ਹੈ ਵੀ ਇਹ ਬਾਠ ਸਾਹਿਬ ਦੇ ਉੱਤੇ ਚੋਟ ਲੱਗੀ ਹੈ ਜਤਾਜੀ। ਗੱਲ ਕਰ ਨਾਨਕ ਸਿੰਘ ਨੇ ਜਿਹੜੇ, ਉਹ ਬਹੁਤ ਵਧੀਆ ਇਨਸਾਨ ਨੇ, ਇਹਨਾਂ ਨੂੰ ਇਨਸਾਫ ਦੇਣਗੇ ਤੇ ਜਿਹੜੇ ਦੋਸ਼ੀ ਹੋਣਗੇ ਅੱਜ ਨਹੀਂ ਤਾਂ ਕੱਲ ਉਹ ਸਲਾਖਾਂ ਦੇ ਪਿੱਛੇ ਹੋਣਗੇ, ਚਾਹੇ ਉਹ ਸੀਬੀਆਈ ਜਾਂਚ ਕਰ ਲੇ, ਚਾਹੇ ਪੰਜਾਬ ਪੁਲਿਸ ਜਾਂਚ ਕਰ ਲੇ, ਕੋਈ ਉਹਨਾਂ ਨੂੰ ਬਚਾਉਂਦਾ ਨਹੀਂ, ਕਿਉਂਕਿ ਮਾਨ ਸਾਹਿਬ ਦਾ ਵੀ ਡੰਡਾ ਹੋਊਗਾ ਔਰ ਮਾਨ ਸਾਹਿਬ ਵੀ ਇਨਸਾਫ ਦੇਣ ਵਾਸਤੇ ਤਤਪਰ ਨੇ।
ਡਾਕਟਰ ਸਾਹਿਬ ਡਾਕਟਰ ਸਾਹਿਬ ਇੱਕ ਮਿੰਟ, ਡਾਕਟਰ ਸਾਹਿਬ ਸ਼ਰਮਾ ਜੀ ਵਿੱਚ ਆ ਗਏ ਨੇ, ਇਹ ਇਹ ਵੀ ਸੁਣ ਰਹੇ ਤੁਹਾਨੂੰ, ਤੁਸੀਂ ਸੁਣਿਓ ਕੀ ਕਹਿੰਦੇ ਨੇ। ਹਾਂਜੀ ਸ਼ਰਮਾ ਜੀ, ਸਤਿ ਸ੍ਰੀ ਅਕਾਲ ਜੀ। ਹੈਲੋ,
ਸਤਿ ਸ੍ਰੀ ਅਕਾਲ ਸੋਢੀ ਸਾਹਿਬ।
ਸਤਿ ਸ੍ਰੀ ਅਕਾਲ। ਲਾਈਵ ਦੇਖ ਰਹੇ ਹੋ ਕਿ ਮੈਂ ਰਿਪੀਟ ਕਰਾਂ?
ਹਾਂਜੀ ਸਰ, ਦੇਖ ਰਹੇ ਹਾਂ ਜੀ।
ਸ਼ਰਮਾ ਜੀ, ਤੁਹਾਡੇ ਵਾਲੀ ਗੱਲ ਵੀ ਮੈਂ ਦੁਹਰਾਤੀ ਹੈ ਕਿ ਇਹ ਇੱਕ ਕਰਨਲ ਨੂੰ ਇਨਸਾਫ ਨਹੀਂ ਮਿਲ ਰਿਹਾ, ਤਾਂ ਡਾਕਟਰ ਸਾਹਿਬ ਨੇ ਕਿਹਾ ਆਮ ਬੰਦੇ ਨੂੰ, ਤਾਂ ਮੈਂ ਆਮ ਬੰਦੇ ਤੁਹਾਨੂੰ ਵੀ ਲੈ ਲਿਆ ਵੀ ਤੁਸੀਂ ਵੀ ਦੋ ਤਿੰਨ ਉੱਥੇ ਛੇ ਛੇ ਘੰਟੇ ਤੁਹਾਨੂੰ ਥਾਣੇ ਬਿਠਾਇਆ ਗਿਆ, ਤੁਹਾਡੀ ਰਿਪੋਰਟ ਹੀ ਗੁਮਾ ਦਿੱਤੀ ਗਈ ਸੀ।
ਹਾਂ ਦੇਖੋ, ਬਿਲਕੁਲ ਦੇਖੋ, ਇਨਸਾਫ ਦੀ ਗੱਲ ਤਾਂ ਜਿਹੜੀ ਬਾਅਦ ਚ ਆ ਜਾਂਦੀ ਵੀ ਇਨਸਾਫ ਨਹੀਂ ਮਿਲਿਆ, ਲੇਕਿਨ ਇੱਥੇ ਤੱਕ ਪਹੁੰਚ ਰਹੀ ਕਿਉਂ ਹੈ ਜੀ?
ਜੀ।
ਜਿਹੜੀ ਪੁਲਿਸ ਹੈ, ਪੰਜਾਬ ਪੁਲਿਸ ਹੈ ਜਾਂ ਪੰਜਾਬ ਪ੍ਰਸ਼ਾਸਨ ਹੈ ਜੀ, ਉਹ ਨੌ ਤੇ ਕਿਉਂ ਆਉਣ ਦਿੰਦਾ ਜੀ ਵੀ ਕਿਸੇ ਨੂੰ ਸ਼ਿਕਾਇਤ ਕਰਨ ਜਾਣਾ ਪਵੇ ਜਾਂ ਕਿਸੇ ਦੀ ਸੁਣਵਾਈ ਨਾ ਹੋਵੇ ਜੀ? ਉੱਥੇ ਤੱਕ ਕਹਿਣ ਦਾ ਮਤਲਬ ਸਰਕਾਰ ਦੀ ਢਿੱਲੀ ਹੀ ਕਿਉਂ ਹੁੰਦੀ ਹੈ ਜੀ?
ਜੀ
ਕਿਵੇਂ ਸਰ ਪੰਜਾਬ ਪੁਲਿਸ ਦੀ ਹਿੰਮਤ ਪੈ ਜਾਂਦੀ ਹੈ ਕਿਸੇ ਕਰਨਲ ਤੇ ਜਾਂ ਆਰਮੀ ਤੇ, ਚਾਹੇ ਇੱਕ ਛੋਟੇ ਰੈਂਕ ਤੇ ਹੀ ਸਾਡਾ ਕੋਈ ਆਰਮੀ ਦਾ ਸਾਡਾ ਨੌਜਵਾਨ ਹੈ ਜੀ, ਉਸ ਤੇ ਹੱਥ ਚੁੱਕਿਆ ਜਾਵੇ ਜੀ, ਉਸ ਨਾਲ ਮਿਸਬਿਹੇਵ ਕੀਤਾ ਜਾਵੇ ਜੀ। ਇੱਕ ਪਾਸੇ ਤਾਂ ਜੀ ਛੱਬੀ ਜਨਵਰੀ ਨੂੰ ਪੰਦਰਾਂ ਅਗਸਤ ਨੂੰ ਝੰਡਾ ਫਹਿਰਾਉਂਦੇ ਆ ਜੀ, ਉੱਤੋਂ ਅਸੀਂ ਕਹਿੰਦੇ ਸਾਡੇ ਦੇਸ਼ ਦੇ ਪਿੱਲਰ ਹੈ ਜੀ, ਸਾਡੇ ਸਾਡੀ ਰੱਖਿਆ ਕਰਦੇ ਆ ਜੀ ਇਹ ਬਾਰਡਰਾਂ ਤੇ ਬੈਠ ਕੇ ਆਪਣੇ ਪਰਿਵਾਰਾਂ ਨੂੰ ਛੱਡ ਕੇ।
ਜੀ
ਦੂਜੇ ਪਾਸੇ ਪੰਜਾਬ ਪੁਲਿਸ ਸਰਕਾਰ, ਪੰਜਾਬ ਸਰਕਾਰ ਧੱਕਾ ਕਰ ਰਹੀ ਹੈ ਜੀ ਇਹਨਾਂ ਲੋਕਾਂ ਨਾਲ।
ਜੀ ਉਹੀ ਗੱਲ ਹੈ, ਉਹਨਾਂ ਨੇ ਕੱਲ ਉਹਦਾ ਦਾ ਪਰਿਵਾਰ ਗਵਰਨਰ ਸਾਹਿਬ ਨੂੰ ਮਿਲਿਆ, ਉਹਨਾਂ ਨੇ ਪੰਜਾਬ ਪੁਲਿਸ ਦੀ ਨਿਆਂਇਕ ਜਾਂਚ ਨੂੰ ਕੈਂਸਲ ਕਰ ਦਿੱਤਾ ਹੈ, ਉਹ ਉਹਨਾਂ ਨੇ ਸੀਬੀਆਈ ਦੀ ਮੰਗ ਕੀਤੀ ਹੈ। ਔਰ ਮੈਂ ਦੱਸ ਦੇਣਾ ਡਾਕਟਰ ਸਾਹਿਬ ਸੁਣ ਰਹੇ, ਸਭ ਤੋਂ ਵੱਡੀ ਅਪਡੇਟ ਇਹ ਆ ਗਈ ਹੈ ਕਿ ਬਾਈ ਮਾਰਚ ਨੂੰ, ਸੌਰੀ ਹਾਂ ਯਾਨੀ ਕਿ ਡੀਸੀ ਦਫ਼ਤਰ ਦਾ ਘਿਰਾਓ ਹੋ ਰਿਹਾ ਪਟਿਆਲਾ ਦੇ ਸਾਬਕੀ ਸਾਬਕਾ ਫੌਜੀ ਨੇ ਵੱਡੇ ਵੱਡੇ ਰਿਟਾਇਰ ਜਿਹੜੇ, ਉਹ ਵੀ ਇਹਨਾਂ ਦੇ ਹੱਕ ਚ ਆ ਗਏ ਨੇ ਕਰਨਲ ਬਾਠ ਸਾਹਿਬ ਦੇ। ਉਹ ਹੁਣ ਡੀਸੀ ਸਾਹਿਬ ਦਾ ਦਫ਼ਤਰ ਘੇਰਨਗੇ ਜਦ ਤੱਕ ਪਰਚੇ ਦਰਜ ਨਹੀਂ ਹੁੰਦੇ ਪੱਕੇ।
ਨਹੀਂ ਦੇਖੋ, ਜਿਹਨੂੰ ਇਨਸਾਫ ਨਹੀਂ ਮਿਲੂਗਾ ਕੋਈ ਨਾ ਕੋਈ ਆਪਣਾ ਅਗਲਾ ਰਸਤਾ ਦੇਖੂਗਾ ਜੀ ਉਹ, ਲੇਕਿਨ ਉਹ ਰਸਤਾ ਹੀ ਕਿਉਂ ਚੁਣਨ ਤੇ ਮਜਬੂਰ ਹੁੰਦਾ ਜੀ ਬੰਦਾ ਵੀ ਸਾਨੂੰ ਧਰਨਾ ਲਾਉਣਾ ਪੈ ਜਾਵੇ ਜੀ।
ਔਰ
ਪਹਿਲਾਂ ਤਾਂ ਪਹਿਲਾਂ ਤਾਂ ਬੀਜ ਹੀ ਕਿਉਂ ਬੀਜਿਆ ਜਾਂਦਾ ਹੈ ਵੀ ਕੋਈ ਪੰਜਾਬ ਪੁਲਿਸ ਕਿਸੇ ਨਾਲ ਧੱਕਾ ਕਰਦੀ ਹੈ, ਪੰਜਾਬ ਸਰਕਾਰ ਕਿਸੇ ਨਾਲ ਧੱਕਾ ਕਰਦੀ ਹੈ। ਅਗਰ ਕਿਸੇ ਨਾਲ ਧੱਕਾ ਹੋ ਵੀ ਜਾਂਦਾ ਹੈ ਫਿਰ ਉਹਦੀ ਸੁਣਵਾਈ ਕਿਉਂ ਨਹੀਂ ਹੁੰਦੀ ਜੀ? ਕਿਉਂ ਸਰਕਾਰਾਂ ਅੱਖਾਂ ਬੰਦ ਕਰਕੇ ਬਹਿ ਜਾਂਦੀਆਂ?
ਔਰ ਸਭ ਤੋਂ ਵੱਡੀ ਗੱਲ ਸ਼ਰਮਾ ਜੀ ਕਿ ਇਹ ਜਿਹੜੇ ਬਾਰਾਂ ਤੇਰਾਂ ਵਿਅਕਤੀ ਦੀ ਪੁਲਿਸ ਵਾਲੇ, ਉਹ ਕਰਨਲ ਸਾਹਿਬ ਤੇ ਉਹਦਾ ਬੇਟਾ ਬਾਹਰ ਮੈਗੀ ਖਾਣ ਗਏ ਸੀ ਪਟਿਆਲਾ ਰਜਿੰਦਰਾ ਹਸਪਤਾਲ ਦੇ ਬਾਹਰ ਇੱਕ ਢਾਬੇ ਤੇ, ਤਾਂ ਇਹ ਸਾਰੇ ਸ਼ਰਾਬ ਪੀਤੀ ਹੋਈ ਸੀ, ਉਹਦੀ ਵੀਡੀਓ ਵੀ ਨਸ਼ਰ ਹੋ ਚੁੱਕੀ ਹੈ ਤੇ ਉਲਟਾ ਉਹਨਾਂ ਨੂੰ ਕੁੱਟਿਆ ਗਿਆ। ਬੇਟੇ ਨੇ ਕਿਹਾ ਵੀ ਤੁਸੀਂ ਮੇਰੇ ਪਾਪਾ ਕਰਨਲ ਨੇ, ਤਾਂ ਉਹਨਾਂ ਨੇ ਕਿਹਾ ਕਰਨਲ ਕੋਈ ਉਹ ਹੈ, ਅਸੀਂ ਕਹਿੰਦੇ ਬਹੁਤ ਬੰਦੇ ਕੁੱਟੇ ਮਾਰਦੇ, ਕਹਿੰਦੇ ਅਸੀਂ ਐਨਕਾਊਂਟਰ ਕਰਦੇ ਹਾਂ ਸ਼ਰੇਆਮ। ਇਹ ਰਿਕਾਰਡਿੰਗਾਂ ਹੋ ਚੁੱਕੀਆਂ ਨਸ਼ਰ ਟੀਵੀ ਤੇ।
ਦੇਖੋ, ਪੰਜਾਬ ਸਰਕਾਰ ਜਿਹੜੇ ਰਸਤਿਆਂ ਤੇ ਚੱਲ ਰਹੀ ਹੈ ਨਾ ਸੋਢੀ ਸਾਹਿਬ, ਅੱਜ ਤੁਸੀਂ ਨੋਟ ਕਰ ਲਓ, ਅਗਰ ਇਹ ਰਸਤੇ ਚੇਂਜ ਨਾ ਹੋਏ ਤਾਂ ਫਿਰ ਆਉਣੇ ਵਾਲੇ ਜਿਹੜੀ ਸਤਾਈ ਦੀਆਂ ਵੋਟਾਂ, ਜਿਹੜੀ ਜਿਹੜੀ ਜਿਹੜੀਆਂ ਮੈਂ ਵਿਧਾਨ ਸਭਾ ਦੀਆਂ ਵੋਟਾਂ ਆਉਣਗੀਆਂ, ਜਿਸ ਤਰੀਕ ਨੂੰ ਆਉਣਗੀਆਂ, ਉਸ ਤੋਂ ਬਾਅਦ ਫੱਟੀ ਸਾਫ਼ ਹੋ ਜੂਗੀ ਜੀ ਆਮ ਆਦਮੀ ਪਾਰਟੀ ਦੀ। ਕਿਉਂ? ਪੰਜਾਬ ਪੁਲਿਸ ਦੀ ਸ਼ਿਕਾਇਤ ਬਹੁਤ ਆ ਰਹੀ ਹੈ, ਸਰਕਾਰ ਦੀਆਂ ਸ਼ਿਕਾਇਤਾਂ ਬਹੁਤ ਆ ਰਹੀਆਂ। ਦੇਖੋ, ਠੀਕ ਹੈ, ਸਰਕਾਰ ਆਪਣੇ ਤਰੀਕੇ ਨਾਲ ਚੱਲਦੀ ਹੈ, ਉਹਦੇ 'ਚ ਕੋਈ ਪ੍ਰੋਬਲਮ ਨਹੀਂ, ਅਸੀਂ ਇਹ ਨਹੀਂ ਕਹਿੰਦੇ ਸਰਕਾਰ ਕੰਮ ਨਹੀਂ ਕਰਦੀ, ਲੇਕਿਨ ਤੁਸੀਂ ਪੁਲਿਸ ਪ੍ਰਸ਼ਾਸਨ ਵੱਲ ਤੁਸੀਂ ਗੌਰ ਕਰਕੇ ਦੇਖ ਲਓ। ਡੀਆਈਜੀ ਸਿੱਧੂ ਸਾਹਿਬ ਦੇਖੋ, ਉਹਨਾਂ ਨੇ ਕਿਸਾਨ ਦੀ ਜਦੋਂ ਉੱਥੇ ਕਿਸਾਨਾਂ ਨੂੰ ਖਨੌਰੀ ਬਾਰਡਰ ਤੋਂ ਭੇਜਿਆ ਗਿਆ ਸੀ, ਉਹਨਾਂ ਨੇ ਇੱਕ ਬਹੁਤ ਵਧੀਆ ਗੱਲ ਕੀਤੀ ਸੀ ਵੀ ਅਸੀਂ ਬਜ਼ੁਰਗਾਂ ਨਾਲ ਬਹੁਤ ਤਰੀਕੇ ਨਾਲ, ਵਧੀਆ ਤਰੀਕੇ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਭੇਜਿਆ ਜੀ, ਬਿਲਕੁਲ।
ਜੀ ਜੀ
ਲੇਕਿਨ ਅੱਜ ਉਹ ਕਿਸਾਨਾਂ ਦੀਆਂ ਜਿਹੜੀਆਂ ਰਾਤਾਂ ਨੂੰ ਵਿਚਾਰੇ ਰੋਲੇ ਆ, ਉਹ ਸਿਰਾਂ ਦੇ ਉੱਤੇ ਉਹਨਾਂ ਦੇ ਕੰਬਲ ਸੀਗੇ, ਸਿਰਾਂ ਦੇ ਉੱਤੇ ਕੱਪੜੇ ਰੱਖੇ ਹੋਏ ਸੀਗੇ। ਅੱਜ ਉਹ ਪੰਜਾਬ ਸਰਕਾਰ ਜਾਂ ਉਸ ਸਿੱਧੂ ਸਾਹਿਬ ਜਾਂ ਪੰਜਾਬ ਪੁਲਿਸ ਕਿਆ ਦੇਖ ਰਹੀ ਸੀ ਜੀ? ਕਿਆ ਉਹ ਉਹਨਾਂ ਨੇ ਸਹੀ ਕਿਸਾਨਾਂ ਦੇ ਨਾਲ ਕੀਤਾ ਜਾਂ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਦਾ ਵੀ?
ਦੇਖ ਲਓ ਫਿਰ
ਸ਼ਰਮਾ ਜੀ, ਮੈਂ ਤੁਹਾਨੂੰ ਇੱਕ ਇੱਕ ਅਪਡੇਟ ਦੇਣਾ ਕਿ ਕੱਲ ਉਗਰਾਹਾਂ ਸਾਹਿਬ ਨੇ ਜਿਹੜਾ ਪਰਸੋਂ ਜੋ ਉੱਥੇ ਹੋਇਆ ਗਲਤ ਹੋਇਆ, ਅਸੀਂ ਇਹ ਨਹੀਂ ਕਹਿੰਦੇ ਕਿਸਾਨਾਂ ਨਾਲ ਤਰੀਕਾ ਗਲਤ ਸੀਗਾ, ਪਰ ਪਰ ਉਗਰਾਹਾਂ ਸਾਹਿਬ ਨੇ ਕੱਲ ਫਿਰ ਜਥੇਬੰਦੀਆਂ ਨੂੰ ਇਕੱਠੇ ਹੋਣ ਦਾ ਐਲਾਨ ਕਰ ਦਿੱਤਾ, ਜਿਸ ਤੋਂ ਬਾਅਦ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਮਨਦੀਪ ਸਿੱਧੂ, ਉਹਨਾਂ ਦੇ ਬਿਆਨ ਦੇਖ ਲਿਓ, ਪੀਟੀਸੀ ਤੇ ਆਇਆ ਪਿਆ।
ਕਿਹੜੀ ਮੇਰੇ ਕੋਲ ਤਾਂ ਜ਼ਿਆਦਾ ਕਾਮਨ
ਉਹ ਕਹਿ ਰਹੇ ਨੇ ਕਿ ਅਸੀਂ ਰਿਟਾਇਰ ਨਹੀਂ ਹੋਵਾਂਗੇ, ਕਹਿੰਦੇ ਵੀ ਕਹਿੰਦੇ ਅਸੀਂ ਸ਼ਾਂਤੀਪੂਰਵਕ ਮਾਹੌਲ ਚਾਹੁੰਦੇ ਆ, ਕਹਿੰਦੇ ਮੈਂ ਖਨੌਰੀ ਜਾ ਕੇ ਕਿਸਾਨਾਂ ਨੂੰ ਘਰ ਭੇਜਿਆ, ਪਰ ਕਹਿੰਦੇ ਹੁਣ ਤੁਸੀਂ ਸਾਡੇ ਖਿਲਾਫ ਚੱਲ ਰਹੇ ਹੋ, ਤਾਂ ਕਹਿੰਦੇ ਅਸੀਂ ਫਿਰ ਰਿਟਾਇਰਮੈਂਟ ਨਹੀਂ ਲਾਂਗੇ।
ਨਹੀਂ, ਦੇਖੋ, ਮੈਂ ਕਿਸਾਨਾਂ ਦੇ ਹੱਕ 'ਚ ਜਾਂ ਕਿਸਾਨਾਂ ਦੇ ਖਿਲਾਫ ਜਾਂ ਪੁਲਿਸ ਦੇ ਹੱਕ 'ਚ, ਪੁਲਿਸ ਦੇ ਖਿਲਾਫ ਨਹੀਂ ਬੋਲ ਰਿਹਾ ਜੀ ਮੈਂ ਮੈਂ ਰਵੱਈਏ ਦੀ ਗੱਲ ਕਰਦਾ ਜੀ ਵੀ ਰਵੱਈਆ ਕਿਆ ਬਣਾਇਆ, ਕਿਆ ਦੱਸਿਆ ਗਿਆ ਜੀ, ਉਹ ਰਵੱਈਏ ਦੀ ਆਪਾਂ ਗੱਲ ਕਰਦੇ ਹਾਂ।
ਜੀ
ਪੰਜਾਬ ਪੁਲਿਸ ਕਿਆ ਕਰ ਰਹੀ ਹੈ ਜੀ, ਕਿਆ ਦੱਸ ਰਹੀ ਹੈ ਜੀ, ਸਾਡੇ ਸਾਹਮਣੇ ਆ ਰਿਹਾ ਜੀ। ਲੇਕਿਨ ਅਸੀਂ ਇਹ ਨਹੀਂ ਕਹਿੰਦੇ ਵੀ ਕਿਸਾਨ ਸਹੀ ਹੈ ਜਾਂ ਕਿਸਾਨ ਗਲਤ ਆ, ਠੀਕ ਹੈ। ਉਗਰਾਹਾਂ ਸਾਹਿਬ ਅੱਜ ਕਹਿ ਰਹੇ ਆ ਵੀ ਅਸੀਂ ਫਲਾਣੀ ਜਗ੍ਹਾ ਰੇਲਾਂ ਰੋਕਣੀ ਹੈ ਜਾਂ ਰੋਕਣਾ ਜਾਂ ਫਲਾਣੀ ਜਗ੍ਹਾ ਬੈਠਣਾ, ਉਹ ਤੁਸੀਂ ਉਹ ਰਸਤਿਆਂ ਤੋਂ ਕਿਉਂ ਨਹੀਂ ਹਟ ਰਹੇ ਜੀ? ਜਥੇਬੰਦੀਆਂ ਨੂੰ ਪਾੜਨ ਵਾਲੇ ਉਗਰਾਹਾਂ ਸਾਹਿਬ ਆ ਜੀ, ਅੱਜ ਉੱਠ ਕੇ ਉਗਰਾਹਾਂ ਸਾਹਿਬ ਅੱਗੇ ਆ ਰਹੇ ਆ ਜੀ। ਫਿਰ ਹੋਰ ਨੌਜਵਾਨਾਂ ਨੂੰ, ਹੋਰ ਕਿਸਾਨਾਂ ਨੂੰ ਕਿਤੇ ਨਾ ਕਿਤੇ ਹਰਾਸਮੈਂਟ ਕਰਨ ਲਈ ਅੱਗੇ ਕਰ ਰਹੇ ਆ ਲੋਕ।
ਜੀ ਉਹ ਉਹ ਤੁਹਾਨੂੰ ਦੱਸ ਦੇਣਾ ਕਿ ਅੱਜ ਅੱਜ ਮੀਟਿੰਗ ਲਈ ਵੀ ਮੰਨ ਗਏ ਨੇ, ਸ਼ਾਮ ਨੂੰ ਚਾਰ ਵਜੇ ਮੀਟਿੰਗ ਹੈ ਪੰਜਾਬ ਸਰਕਾਰ ਨਾਲ।
ਦੇਖੋ ਸੋਢੀ ਸਾਹਿਬ, ਜਿਹੜੀਆਂ ਮੰਗਾਂ, ਜਿਹੜੀ ਗੱਲਬਾਤ ਕਰਨੀ ਆ, ਉਹ ਇੱਕ ਬੰਦ ਕਮਰਿਆਂ ਦੇ ਵਿੱਚ ਹੋ ਜਾਣੀ ਜਾਂ ਇੱਕ ਲੋਕਾਂ ਨੂੰ ਪਰੇਸ਼ਾਨ ਕਰਕੇ ਹੋਣੀ, ਉਹ ਜ਼ਮੀਨ ਅਸਮਾਨ ਦਾ ਅੰਤਰ ਹੈ।
ਜੀ
ਅਸੀਂ ਨਹੀਂ ਚਾਹੁੰਦੇ ਵੀ ਲੋਕਾਂ ਦੇ ਨੂੰ, ਪਬਲਿਕ ਨੂੰ ਹਰਾਸ ਕੀਤਾ ਜਾਵੇ ਜਾਂ ਪਬਲਿਕ ਹਰਾਸਮੈਂਟ ਹੋਵੇ ਜੀ, ਬਿਲਕੁਲ ਨਾ ਹੋਵੇ, ਲੋਕਾਂ ਦੇ ਕੰਮਾਂ 'ਚ ਵਿਘਨ ਨਾ ਆਵੇ ਜੀ। ਲੇਕਿਨ ਬੰਦ ਕਮਰੇ ਦੇ ਵਿੱਚ ਨਾ ਤਾਂ ਕਿਸਾਨ ਜਿਹੜੇ ਆ ਕਿਤੇ ਨਾ ਕਿਤੇ ਰਾਜੀ ਹੁੰਦੇ ਆ ਜੀ, ਜਥੇਬੰਦੀਆਂ ਦੇ ਧੜੇ ਬਣ ਜਾਂਦੇ ਆ ਜੀ, ਕਿਤੇ ਨਾ ਕਿਤੇ ਕਿਸਾਨਾਂ 'ਚ ਕਮੀ ਆ ਜਾਂਦੀ, ਕਿਤੇ ਸਰਕਾਰ 'ਚ ਕਮੀ ਆ ਜਾਂਦੀ ਹੈ। ਇਸ ਚੀਜ਼ ਨੂੰ ਬੈਠ ਕੇ ਨਜਿੱਠਣੇ ਵਾਲੀ, ਟੇਬਲ ਟਾਕ ਕਰਨੇ ਵਾਲੀ ਗੱਲ ਹੈ, ਨਾ ਕਿ ਰੋਡ ਜਾਮ ਕਰਨੇ ਆ, ਰੇਲਾਂ ਜਾਮ ਕਰਨੇ ਆ, ਟੋਲ ਪਲਾਜ਼ੇ ਰੋਕਣ ਵਾਲੇ ਕਰਨੇ ਆ ਜੀ।
ਤੁਹਾਡਾ ਤੁਹਾਡਾ ਜਵਾਬ ਰਜਿੰਦਰ ਜੀ ਤੋਂ ਲੈਣਾ, ਰਜਿੰਦਰ ਜੀ ਬਹੁਤ ਦੇਰ ਦੇ ਹੋਲਡ ਤੇ ਨੇ। ਰਜਿੰਦਰ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਦੇਖੋ, ਜਿਹੜਾ ਮਨਦੀਪ ਸਿੰਘ ਸਿੱਧੂ ਸਾਹਿਬ ਨੇ ਕਿਹਾ ਇੱਜ਼ਤ ਵੀ ਅਸੀਂ ਇੱਜ਼ਤ ਮਾਨ ਨਾਲ ਛੱਡ ਕੇ ਆਵਾਂਗੇ, ਜਿਨ੍ਹਾਂ ਨੇ ਜਾਣਾ ਹੈ ਜਾ ਸਕਦੇ ਆ, ਜੇ ਜਿੱਥੋਂ ਨਹੀਂ ਤੁਰਿਆ ਜਾਂਦਾ ਸਮਾਨ ਵਗੈਰਾ ਹੈ ਤੁਹਾਡੇ ਕੋਲੇ ਤਾਂ ਅਸੀਂ ਤੁਹਾਨੂੰ ਗੱਡੀਆਂ ਦੇ ਵਿੱਚ ਲੈ ਜਾਂਗੇ।
ਜੀ
ਇੱਥੋਂ ਤਾਈਂ ਇਹ ਗੱਲਾਂ ਠੀਕ ਨੇ।
ਹਾਂ
ਇੱਕ ਇਹਨਾਂ ਨੇ ਸਭ ਤੋਂ ਵਧੀਆ ਕਿ ਵਿਰੋਧੀ ਪਾਰਟੀਆਂ ਇਸ ਗੱਲ ਤੇ ਥੋੜਾ ਜਿਹਾ ਵਿਰੋਧ ਕਰ ਰਹੀਆਂ ਨੇ, ਕਿਉਂਕਿ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਮਰਿਆਦਾ ਹੈ ਨਾ, ਉਹ ਬਹੁਤ ਹੀ ਤਰੀਕੇ ਨਾਲ ਪੂਰਨ ਕੀਤੀ ਗਈ ਹੈ।
ਜੀ ਜੀ।
ਜੇ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਪੂਰਨ ਨਾ ਹੁੰਦੀ ਤਾਂ ਮਤਲਬ ਹਾਲਾਤ ਜ਼ਿਆਦੇ ਬਦ ਤੋਂ ਬਦਤਰ ਹੋ ਜਾਂਦੇ। ਪਰ ਮਾਨ ਸਾਹਿਬ ਦੀ ਦੂਰ ਅੰਦੇਸ਼ੀ ਇਸੇ ਗੱਲ ਤੇ ਸੀ ਵੀ ਠੀਕ ਹੈ, ਸਰਕਾਰਾਂ ਨੇ ਜਿਹੜਾ ਪੁਲਿਸ ਦਾ ਧੱਕਾ, ਪੁਲਿਸ ਦਾ ਤਾਂ ਕੰਮ ਹੀ ਧੱਕਾ ਕਰਨਾ ਹੁੰਦਾ, ਉਹ ਕਿਸੇ ਦੇ ਕਹਿਣ ਤੇ ਰੁਕਦੀਆਂ ਨਹੀਂ ਹਨ, ਕਿਉਂਕਿ ਪਹਿਲਾਂ ਤੋਂ ਹੀ ਆਪਾਂ ਦੇਖੋ ਵੀ ਕਾਂਗਰਸ ਨੇ ਵੀ ਮਰਿਆਦਾ ਦਾ ਘਾਣ ਕੀਤਾ ਤੇ ਗੁਰਦੁਆਰਾ ਸਾਹਿਬ ਦਾ ਘਾਣ ਕੀਤਾ, ਫੇਰ ਅਕਾਲੀਆਂ ਨੇ ਵੀ ਪੰਦਰਾਂ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਕਰਦਿਆਂ ਦਾ ਘਾਣ ਕੀਤਾ, ਗੋਲੀਆਂ ਮਾਰੀਆਂ।
ਜੀ, ਜੀ।
ਪਰ ਗੱਲ ਕਰ ਇੱਥੇ ਠੀਕ ਹੈ ਵੀ ਉਹਨਾਂ ਨੂੰ ਇੱਜ਼ਤ ਤੇ ਥੋੜਾ ਬਹੁਤਾ ਮਾੜਾ ਮੋਟਾ ਖਿੱਚੋਤਾਣ ਵੀ ਹੋਈ ਹੋਊ, ਪਰ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਮਰਿਆਦਾ ਪੂਰਨ ਤਰੀਕਾ ਹੋਇਆ ਉਹ ਬਹੁਤ ਮਤਲਬ ਠੀਕ ਹੋਇਆ। ਗੱਲ ਕਰ ਵੀ ਲੋਕਾਂ ਦੇ ਉੱਤੇ ਜਿਹੜਾ ਪ੍ਰਸ਼ਾਸਨ ਦਾ ਡੰਡਾ, ਪੁਲਿਸ ਦਾ ਡੰਡਾ, ਇਹ ਬਹੁਤ ਗਲਤ ਹੈ। ਇਹਨੂੰ ਪੁਲਿਸ ਰਾਜ ਮੰਨ ਰਹੇ ਆ ਲੋਕ। ਜਦੋਂ ਲੋਕ ਪੁਲਿਸ ਨੂੰ ਪੁਲਿਸ ਰਾਜ ਮੰਨ ਰਹਿਣ ਲੱਗ ਜਾਣ ਤਾਂ ਲੋਕਾਂ ਦੇ ਵਿੱਚ ਬੇਚੈਨੀ ਫੈਲਦੀ ਹੈ। ਜਿਹੜੀ ਜਦੋਂ ਬੇਚੈਨੀ ਫੈਲਦੀ ਹੈ ਤਾਂ ਸ਼ਰਮਾ ਜੀ ਦੇ ਕਹਿਣ ਵਾਂਗੂ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਉਹਨਾਂ ਦਾ ਗੁੱਸਾ ਜਿਹੜਾ ਉਹ ਲਾਵੇ ਦਾ ਰੂਪ ਧਾਰਨ ਕਰ ਜਾਂਦਾ ਹੈ। ਇੱਕ ਮਤਲਬ ਬਹੁਤ ਵੱਡਾ ਜਿਹੜਾ ਬਦਲਾਅ ਕਹਿੰਦੇ ਆ, ਉਹ ਲੋਕਾਂ ਕੋਲੇ ਪਾਵਰ ਹੁੰਦੀ ਆ, ਉਹ ਲਿਆ ਦਿੰਦੇ ਆ। ਵੀ ਸਰਕਾਰਾਂ ਨੂੰ ਚਾਹੀਦਾ ਇਸ ਤਰ੍ਹਾਂ ਦੇ ਜਿਹੜੇ ਇਸ ਤਰ੍ਹਾਂ ਦੇ ਹੱਥ ਕੰਡੇ ਨੇ, ਪੁਲਿਸ ਦਾ ਡੰਡਾ ਲੋਕਾਂ ਦੇ ਉੱਤੇ ਨਾ ਵਰ੍ਹਾਇਆ ਜਾਵੇ। ਸ਼ਰਮਾ ਜੀ ਦੇ ਕਹਿਣ ਵਾਂਗੂ ਟੇਬਲ ਟਾਕ ਨਾਲ ਗੱਲ ਨਿਬੜਨੀ ਹੈ, ਟੇਬਲ ਟਾਕ ਕਰਨ, ਟੇਬਲ ਟਾਕ ਵੀ ਉਹਨਾਂ ਨਾਲ ਕਰਨ ਜਿਹੜੇ ਬੈਠੇ ਸੀ, ਜਿਹੜੇ ਮੌਜ ਨਾਲ ਘਰੇ ਬੈਠੇ ਪਊਆ ਪਾਣੀ ਪੀ ਕੇ ਆਪਦਾ ਰਜਾਈਆਂ ਗਰਮ ਕਰਦੇ ਰਹੇ ਨੇ, ਉਹਨਾਂ ਨਾਲ ਟੇਬਲ ਟਾਕ ਕਰਨ ਦੀ ਲੋੜ ਨਹੀਂ।
ਜੀ।
ਟੇਬਲ ਟਾਕ ਦੀ ਕਮੇਟੀ ਉੱਥੋਂ ਬਣੇ ਜਿਹੜੇ ਬੰਦੇ ਖਨੌਰੀ ਬੈਠੇ ਸੀ, ਜਿਹੜੇ ਬੰਦੇ ਸ਼ੰਭੂ ਬੈਠੇ ਸੀ, ਜਿੰਨਾ ਜਿਨ੍ਹਾਂ ਨੇ ਸਾਲ ਸਾਲ ਤੰਬੂਆਂ 'ਚ। ਇਹ ਨਾ ਹੋਵੇ ਵੀ ਟੇਬਲ ਟਾਕ ਦੇ ਵਿੱਚ ਤਾਂ ਕੋਈ ਹੋਰ ਵਗ ਜੇ ਤੇ ਉੱਥੇ ਮਤਲਬ ਫਰਸ਼ ਤੇ ਜਾਂ ਖੱਬਲ ਤੇ ਢੂਹੇ ਰਗੜਾਉਂਦਾ ਕੋਈ ਹੋਰ ਰਹਿ ਜੇ। ਮਤਲਬ ਅਸੀਂ ਬੇਨਤੀ ਕਰਦੇ ਹਾਂ ਵੀ ਉਹਨਾਂ ਲੋਕਾਂ ਨੂੰ ਉਸ ਕਮੇਟੀ ਦੇ ਵਿੱਚ ਬਿਠਾ ਪਾਇਆ ਜਾਵੇ ਜਿਹੜੇ ਬੰਦੇ ਅਹੁਦੇ ਤੋਂ ਘੋਲ ਦੇ ਨਾਲ।
ਚਲੋ ਡਾਕਟਰ ਸਾਹਿਬ, ਮੈਂ ਮੁੱਦੇ ਵਾਪਸ ਆਣਾ ਕਿ ਜਿਹੜਾ ਬਾਠ ਸਾਹਿਬ ਦੀ ਪਤਨੀ ਨੇ ਕਿਹਾ ਕਿ ਮੇਰੇ ਕੋਲ ਵੀਡੀਓ ਪਏ ਨੇ ਜਿਹਦੇ ਵਿੱਚ ਐਸਐਚਓ ਸ਼ਮਿੰਦਰ ਸਿੰਘ ਮਾਫੀ ਮੰਗ ਰਿਹਾ ਕਿ ਸਾਨੂੰ ਪਤਾ ਨਹੀਂ ਸੀ ਉਹ ਕਰਨਲ ਨੇ, ਸਬੂਤ ਦੇ ਦੇ ਉਹਨਾਂ ਨੇ। ਤੁਹਾਨੂੰ ਲੱਗਦਾ ਵੀ ਹੁਣ ਪ- ਪੰਜਾਬ ਪੁਲਿਸ ਐਕਸ਼ਨ ਲਏਗੀ? ਜਿਵੇਂ ਤੁਸੀਂ ਕਿਹਾ ਨਾਨਕ ਸਿੰਘ ਜੀ ਬਹੁਤ ਵਧੀਆ ਅਫਸਰ ਨੇ, ਕੀ ਆਪਣੇ ਸ- ਖੜਨਗੇ ਪੁਲਿਸ ਦੇ ਖਿਲਾਫ?
ਤੇ ਪੁਲਿਸ ਦੇ ਖਿਲਾਫ ਉਹਨਾਂ ਨੇ ਬਾਰਾਂ ਬੰਦੇ ਸਸਪੈਂਡ ਕਰਤੇ ਸੀ। ਤੇ ਬਾਈ ਜੇ ਬਾਈ ਗੱਲ ਕਰ, ਗਲਤੀ ਪੁਲਿਸ ਇਹ ਹੈ ਵੀ ਬਾਈ ਨੇਮ ਉਹਨਾਂ ਦੀ ਐਫ ਆਈ ਆਰ ਦਰਜ ਕਰਨੀ ਸੀ, ਜਿਹੜੇ ਦੋਸ਼ੀ ਸੀ ਉਹਨਾਂ ਦੇ ਉਹ ਨਾਂ ਦੱਸਦੇ ਸੀਗੇ, ਉਹਨਾਂ ਦੇ ਨਾਂ ਉਹਦੇ ਚ ਮੈਂਸ਼ਨ ਕਰਨੇ ਸੀ। ਤੇ ਜਦੋਂ ਐਫ ਆਈ ਆਰ ਦਰਜ ਕੀਤੀ, ਉਹ ਢਾਬੇ ਵਾਲੇ ਦੇ ਢਾਬੇ ਵਾਲੇ ਦਾ ਕੀ ਹੱਕ ਸੀ ਐਫ ਆਈ ਆਰ ਦਰਜ ਕਰਾਉਣ ਦਾ? ਤੇ ਕੁੱਟਿਆ ਫੌਜੀ ਹੈ, ਕੁੱਟਿਆ ਪੁਲਿਸ ਵਾਲਿਆਂ ਨੇ ਹੈ, ਐਫ ਆਈ ਆਰ ਦਰਜ ਕਰਾਉਂਦਾ ਢਾਬੇ ਵਾਲਾ। ਮਤਲਬ ਜਿਹੜੇ ਇਸ ਤਰ੍ਹਾਂ ਦੇ ਤਰੀਕੇ ਨੇ ਨਾ, ਇਸ ਤਰ੍ਹਾਂ ਦੇ ਨਵੇਂ ਹੱਥ ਕੰਡੇ ਨੇ, ਇਹ ਨਹੀਂ ਵਰਤੇ ਜਾਣੇ ਚਾਹੀਦੇ। ਜਿਹੜੀ ਐਫ ਆਈ ਆਰ ਹੈ ਉਹ ਜ਼ਿੰਮੇਵਾਰ ਬੰਦੇ ਵੱਲੋਂ ਹੀ ਕੀਤੀ ਜਾਣੀ ਚਾਹੀਦੀ ਸੀ, ਬਾਈ ਨੇਮ ਕੀਤੀ ਜਾਣੀ ਚਾਹੀਦੀ ਸੀ ਤੇ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਣਾ ਚਾਹੀਦਾ।
ਤੇ ਇਨਸਾਫ ਉਸ ਗੱਲ ਦੇ ਉੱਤੇ ਜਿਨ੍ਹਾਂ ਦੇ ਉੱਤੇ ਮਤਲਬ ਫੌਜੀ ਸਾਹਿਬ ਦਾ ਗੁੱਸਾ ਜਿਹੜਾ ਉਹ ਠੰਡਾ ਹੋਵੇ, ਤਾਂ ਕਿ ਕੋਈ ਵੀ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਬੰਦਾ ਇਸ ਤਰ੍ਹਾਂ ਦਾ ਪੁਲਿਸ ਦਾ ਚਾਹੇ ਕਿੱਡਾ ਅਹੁਦੇਦਾਰ ਹੈ ਤੇ ਆਮ ਲੋਕ ਤੇ ਤਾਂ ਕੀ ਮਤਲਬ ਜਦੋਂ ਵੱਡੇ ਬੰਦਿਆਂ ਦੇ ਉੱਤੇ ਵੀ ਇਸ ਤਰ੍ਹਾਂ ਦਾ ਡੰਡਾ ਚੱਲਦਾ, ਉਹ ਡੰਡਾ ਨਹੀਂ ਚੱਲਣਾ ਚਾਹੀਦਾ।
ਯਾਨੀ ਜੋ ਹੋਇਆ ਗਲਤ ਹੋਇਆ, ਅਸੀਂ ਨਹੀਂ ਚਾਹੁੰਦੇ ਕਰਨਲ ਰੈਂਕ ਦੇ ਬੰਦੇ ਨੇ ਇੱਦਾਂ ਕੁੱਟਮਾਰ ਕੀਤੀ ਗਈ ਤੇ ਫਿਰ ਪਰਿਵਾਰ ਹੁਣ ਇਨਸਾਫ ਲਈ ਦਰ ਦਰ ਦੇ ਠੋਕਰਾਂ ਖਾ ਰਿਹਾ। ਗਵਰਨਰ ਸਾਹਿਬ ਕੋਲ ਜਾ ਆਇਆ, ਮੀਡੀਆ ਦਾ ਵੀ ਉਹਨਾਂ ਨੇ ਬਹੁਤ ਧੰਨਵਾਦ ਕੀਤਾ ਹੈ। ਤੇ ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਸਰ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ sir.
Thank you sir.
So Sharma ji, line ਤੋਂ ਤੁਸੀਂ?
ਹਾਂਜੀ ਹਾਂਜੀ ਸਰ।
ਸ਼ਰਮਾ ਜੀ, ਇੱਕ ਆਖਰੀ ਸਵਾਲ ਕਰਾਂਗਾ ਤੁਹਾਨੂੰ, ਡਾਕਟਰ ਸਾਹਿਬ ਨੂੰ ਕਰ ਚੁੱਕੇ ਹਾਂ, ਤੁਹਾਡਾ ਵੀ ਤਰਕ ਜਾਣਨਾ ਚਾਹੁੰਦਾ ਵੀ ਉਹਨਾਂ ਦੀ ਪਤਨੀ ਨੇ ਵੀਡੀਓ ਦੇਤੇ ਨੇ, ਬਾਅਦ ਚ ਐਸਐਚਓ ਹੀ ਮੰਨ ਰਿਹਾ ਕਿ ਹਾਂ ਸਾਨੂੰ ਪਤਾ ਸਾਡੇ ਤੋਂ ਗਲਤੀ ਹੋ ਗਈ, ਪਰ ਹਜੇ ਤੱਕ ਕਾਰਵਾਈ ਕਿਉਂ ਨਹੀਂ?
ਹਾਂ ਦੇਖੋ, ਕਾਰਵਾਈ ਦੇ ਵਿੱਚ ਦੇਰ ਹੋਣੀ ਹੈ ਕਿਤੇ ਨਾ ਕਿਤੇ, ਇਹੀ ਤਾਂ ਜਿਹੜੀ ਸਰਕਾਰ ਦੀ ਨਲਾਇਕੀ ਪੁਲਿਸ ਪ੍ਰਸ਼ਾਸਨ ਦੀ ਅਸੀਂ ਗੱਲ ਕਰ ਰਹੇ ਹਾਂ ਜੀ। ਜਿਹੜੀ ਅਸੀਂ ਕਹਿ ਰਹੇ ਜਿਹੜੇ
ਨਹੀਂ, ਕਿਹਾ ਗਿਆ ਕਿ ਐਸਐਸਪੀ ਸਾਹਿਬ ਵੱਲੋਂ ਕਿਹਾ ਗਿਆ ਕਿਹਾ ਗਿਆ ਵੀ ਅਸੀਂ ਸਸਪੈਂਡ ਕਰਦੇ ਨੇ, ਪਰ ਆਰਡਰ ਇੱਕ ਦਾ ਵੀ ਨਹੀਂ ਆਇਆ। ਦੇਖੋ
ਸੋਢੀ ਸਾਹਿਬ, ਸਸਪੈਂਡ ਹੋਣਾ ਵੀ ਇਸ ਚੀਜ਼ ਦਾ ਕੋਈ ਹੱਲ ਥੋੜੀ ਹੈ ਜੀ।
ਜੀ,
ਸਸਪੈਂਡ ਹੋ ਗਿਆ, ਅਗਲਾ ਦੋ ਮਹੀਨੇ ਬਾਅਦ ਬਹਾਲ ਹੋ ਜਾਂਦਾ ਜੀ, ਆਪਸ਼ਨ ਹੁੰਦੇ ਅਗਲੇ ਦੇ ਕੋਲ ਜੀ। ਸਜ਼ਾ ਉਸ ਹਿਸਾਬ ਨਾਲ ਦਿਓ ਜੀ ਵੀ ਜਿਹੜਾ ਅਗਲੇ ਨੂੰ ਸੇਕ ਲੱਗੇ ਵੀ ਮੈਂ ਗਲਤੀ ਕੀਤੀ ਹੈ ਜੀ, ਕਿਸੇ ਵੀ ਰੂਪ 'ਚ ਸਜ਼ਾ ਹੋਣੀ ਚਾਹੀਦੀ ਹੈ। ਲੇਕਿਨ ਪੁਲਿਸ ਪ੍ਰਸ਼ਾਸਨ ਆਪਣਾ ਡੰਡਾ ਚਲਾ ਜਾਂਦਾ, ਪੁਲਿਸ ਆਪਣੀ ਗਲਤੀ ਕਰ ਜਾਂਦੀ ਹੈ, ਮਾਨਯੋਗ ਅਦਾਲਤਾਂ ਦੇ ਵਿੱਚ ਰਸਤੇ ਉਹਨਾਂ ਬਚਣ ਵਾਸਤੇ ਬਚ ਨਿਕਲਦੇ ਆ, ਫੇਰ ਇਹਨਾਂ ਦਾ ਡੰਡਾ ਚੱਲਦਾ ਰਹਿੰਦਾ। ਉਹ ਕਹਿ ਰਿਹਾ ਸਾਨੂੰ ਪਤਾ ਨਹੀਂ ਸੀ ਵੀ ਕਰਨਲ ਸਾਹਿਬ ਸੀਗੇ। ਜੇ ਆਮ ਵਿਅਕਤੀ ਵੀ ਹੁੰਦਾ ਫਿਰ ਵੀ ਤੁਸੀਂ ਏਦਾਂ ਕੁੱਟ ਦਿੰਦੇ ਜੀ।
ਜੀ
ਕਿੱਦਾਂ ਦੀ ਵਰਡ, ਕਿੱਦਾਂ ਦੇ ਸ਼ਬਦ ਆ ਜਿਹੜੇ ਤੁਸੀਂ ਯੂਜ਼ ਕਰ ਰਹੇ ਆ। ਪਹਿਲਾਂ ਤਾਂ ਜਿਹੜੇ ਲੋਕ ਇਸ ਚੀਜ਼ ਤੇ ਕਾਬੂ ਨਹੀਂ ਪਾ ਰਹੇ, ਜਿਹੜੇ ਆਪਣੀ ਚੀਜ਼ ਤੋਂ ਕਾਬੂ ਨਹੀਂ ਪਾ ਰਹੇ, ਉਹਨਾਂ ਲੋਕਾਂ ਤੇ ਕਿਤੇ ਨਾ ਕਿਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਦੇਖੋ, ਤਾਂ ਹੀ ਤਾਂ ਹੁਣ ਪਰਿਵਾਰ ਨੇ ਸੀਬੀਆਈ ਜਾਂਚ ਦੀ ਮੰਗ ਕਰ ਦਿੱਤੀ ਹੈ ਗਵਰਨਰ ਸਾਹਿਬ ਦੇ ਕੋਲ ਕੱਲ। ਹੋਰ
ਹਾਂ ਬਿਲਕੁਲ ਹੋਣਾ ਚਾਹੀਦਾ, ਬਿਲਕੁਲ ਇਨਸਾਫ ਮਿਲਣਾ ਚਾਹੀਦਾ ਜੀ ਪਰਿਵਾਰ ਨੂੰ, ਤੇ ਹੋਰ ਕਿਸੇ ਦਾ ਧੱਕਾ ਨਹੀਂ ਜੀ ਹੋਣਾ ਚਾਹੀਦਾ।
ਸਹੀ ਗੱਲ ਹੈ ਵੀ ਧੱਕਾ ਬਿਲਕੁਲ ਨਹੀਂ ਹੋਣ ਦਿੱਤਾ, ਕਿਉਂਕਿ ਧੱਕਾ ਜਿਹੜਾ ਹੋ ਰਿਹਾ ਉਹ ਗਲਤ ਹੋ ਰਿਹਾ। ਇਹ ਇਕੱਲਾ ਪਟਿਆਲਾ ਹੀ ਨਹੀਂ, ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਧੱਕਾ ਹੋ ਰਿਹਾ। ਪੰਜਾਬ ਪੁਲਿਸ ਕਈ ਜਗ੍ਹਾ ਤੇ ਵਧੀਆ ਅਫਸਰ ਵੀ ਨੇ, ਤਾਂ ਕਈ ਜਗ੍ਹਾ ਤੇ ਅਜਿਹੇ ਅਫਸਰ ਵੀ ਨੇ ਜੋ ਖੁਦ ਸ਼ਰਾਬ ਪੀ ਕੇ ਇੱਕ ਫੌਜੀ ਰੈਂਕ ਦੇ ਵੱਡੇ ਰੈਂਕ ਦੇ ਅਫਸਰ ਬੰਦੇ ਨੂੰ, ਉਹ ਵੀ ਕਰਨਲ ਹੋਵੇ, ਉਹਦੀ ਕਰਦਾ ਕੁੱਟਮਾਰ, ਤਾਂ ਫਿਰ ਦੋਸਤੋ ਲੋਕਾਂ ਦੇ ਵਿੱਚ ਫਰਕ ਤਾਂ ਦੇਖਣ ਨੂੰ ਮਿਲਦਾ ਹੀ ਹੈ। ਇਹ ਪਰਿਵਾਰ ਤੇਰਾਂ ਚੌਦਾਂ ਤਰੀਕ ਦੀ ਇਹ ਘਟਨਾ ਹੈ, ਉਸ ਤੋਂ ਬਾਅਦ ਚਾਰ ਦਿਨ ਤੱਕ ਰਿਪੋਰਟ ਨਹੀਂ ਸ਼ਰਮਾ ਜੀ ਲਿਖੀ ਗਈ, ਜਦੋਂ ਰਿਪੋਰਟ ਲਿਖੀ ਗਈ ਤਾਂ ਨਾਮ ਨਹੀਂ ਦਰਜ ਕੀਤੇ ਗਏ ਐਫ I R ਅੱਜ ਤੱਕ।
ਹਾਂ ਸੋਢੀ ਸਾਹਿਬ, ਫਿਰ ਇਹੀ ਤਾਂ ਮਤਲਬ ਜਿਹਨੂੰ ਅਸੀਂ ਨਾਕਾਮੀ ਕਹਿ ਦਿੰਦੇ ਹਾਂ ਸਰਕਾਰ ਦੀ, ਜਾਂ ਸਰਕਾਰ ਜਿਹੜੇ ਰਸਤੇ ਤੇ ਚੱਲ ਨਹੀਂ ਰਹੀ, ਉਹ ਉਹ ਜਿਹੜੇ ਕੰਮ ਕਾਰਜਕਾਰੀ ਸਰਕਾਰ ਦੀ ਅੱਗੇ ਆ ਰਹੇ ਹੈ ਜੀ। ਕਿਉਂ ਨਹੀਂ ਪੁਲਿਸ ਪ੍ਰਸ਼ਾਸਨ ਜਾਗ ਰਿਹਾ ਜੀ, ਜਾਂ ਕਿਉਂ ਨਹੀਂ ਸਰਕਾਰ ਪੁਲਿਸ ਪ੍ਰਸ਼ਾਸਨ ਨੂੰ ਜਗਾ ਰਹੀ? ਲੋਕਾਂ ਦੇ ਨਾਲ ਜਿਹੜਾ ਸਰੇਆਮ ਧੱਕਾ ਹੋ ਰਿਹਾ ਜੀ, ਪਤਾ ਨਹੀਂ ਕਿੰਨੇ ਕੁ ਲੋਕਾਂ ਨਾਲ ਧੱਕਾ ਹੋ ਰਿਹਾ। ਕਈਆਂ ਦਾ ਮੀਡੀਆ 'ਚ ਆ ਜਾਂਦਾ, ਕਈਆਂ ਦਾ ਮੀਡੀਆ 'ਚ ਨਹੀਂ ਆਉਂਦਾ। ਹੁਣ ਜੇ ਅਸੀਂ ਕਿਸਾਨਾਂ ਦੀ ਗੱਲ ਕਰੀਏ ਫਿਰ ਉੱਥੀ ਆ ਜਾਂਦੀ ਹੈ। ਕਈ ਲੋਕ, ਕਈ ਬਜ਼ੁਰਗਾਂ ਜਿਹੜੇ ਵਿਚਾਰੇ ਰਾਤਾਂ ਨੂੰ ਪਤਾ ਨਹੀਂ ਕਿਵੇਂ ਖੇਤਾਂ 'ਚੋਂ ਖਲਿਆਣਾ 'ਚ ਨੂੰ ਹੋ ਕੇ, ਰਸਤੇ 'ਚ ਨੂੰ ਹੋ ਕੇ ਪੂਰੀ ਰਾਤ ਪਤਾ ਨਹੀਂ ਜੰਗਲਾਂ 'ਚ ਕੱਟੀ ਆ, ਮੋਟਰ ਤੇ ਕੱਟੀ ਆ, ਟਿਊਬਵੈੱਲ ਤੇ ਕੱਟੀ ਆ। ਉਹ ਕਿਆ ਸਰਕਾਰ ਨੂੰ ਚੰਗਾ ਕਹਿੰਦੇ ਹੋਣਗੇ? ਉਹ ਕਿਆ ਪੰਜਾਬ ਪੁਲਿਸ ਨੂੰ ਚੰਗਾ ਕਹਿੰਦੇ ਹੋਣਗੇ? ਕਿਆ ਉਹਨਾਂ ਨੇ ਕਿੱਡਾ ਕੁ ਬੜਾ ਕ੍ਰਾਈਮ ਕੀਤਾ ਸੀਗਾ ਵੀ ਉਹਨਾਂ ਨੂੰ ਪੱਕਦੇ ਪੱਕਦੇ ਹੀ ਰੋਟੀ ਮੂੰਹ 'ਚ ਵੀ ਨਹੀਂ ਪਾਉਣ ਦਿੱਤੀ, ਉੱਥੋਂ ਉਹਨਾਂ ਨੂੰ ਮਤਲਬ ਖਦੇੜ ਦਿੱਤਾ ਗਿਆ, ਭੇਜ ਦਿੱਤਾ ਗਿਆ, ਜੋ ਵੀ ਪੁਲਿਸ ਦੱਸ ਰਹੀ ਹੈ ਜੀ।
ਚਲੋ ਸੰਜੀਵ ਸ਼ਰਮਾ ਜੀ, ਤੁਸੀਂ ਸਾਡੇ ਨਾਲ ਲਾਈਵ ਦੇ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਪੱਤਰਕਾਰ ਸੰਜੀਵ ਸ਼ਰਮਾ ਜੀ ਤੇ ਉਸ ਤੋਂ ਪਹਿਲਾਂ ਸਾਡੇ ਸਹਿਯੋਗੀ ਰਜਿੰਦਰ ਜੁੜੇ ਸੀ ਮਾਨਸਾ ਤੋਂ। ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਇੱਕ ਕਰਨਲ ਦੀ ਕੁੱਟਮਾਰ ਕੀਤੀ ਜਾਂਦੀ ਹੈ ਪਟਿਆਲਾ ਦੇ ਵਿੱਚ, ਤਾਂ ਤਿੰਨ ਦਿਨ ਤਾਂ ਰਿਪੋਰਟ ਨਹੀਂ ਲਿਖੀ ਜਾਂਦੀ ਤੇ ਜਦੋਂ ਫੌਜ ਦੇ ਅਧਿਕਾਰੀ ਵੱਲੋਂ ਪ੍ਰੈਸ਼ਰ ਬਣਾਇਆ ਜਾਂਦਾ ਤਾਂ ਰਿਪੋਰਟ ਲਿਖੀ ਜਾਂਦੀ ਹੈ। ਉਲਟਾ ਕਰਨਲ ਨੂੰ ਵੀ ਗਲਤ ਕਿਹਾ ਜਾਂਦਾ ਹੈ, ਕਰਨਲ ਨੂੰ ਕਿਹਾ ਜਾਂਦਾ ਵੀ ਉਹ ਸ਼ਰਾਬ ਪੀ ਰਹੇ ਸੀ, ਜਦ ਕਿ ਇਹਦੀ ਸਾਰੀ ਫੁਟੇਜ ਸਾਹਮਣੇ ਆ ਚੁੱਕੀ ਹੈ ਕਿ ਜਿਹੜੇ ਪੁਲਿਸ ਵਾਲੇ ਸੀ ਉਹ ਸ਼ਰਾਬ ਦੀ ਹਾਲਤ ਦੇ ਵਿੱਚ ਸੀਗੇ। ਉਹਨਾਂ ਨੇ ਕਰਨਲ ਵਾਧੂ ਕੁੱਟਮਾਰ ਕੀਤੀ, ਉਹਦੇ ਬੱਚੇ ਨੂੰ ਕਾਫੀ ਕੁੱਟਿਆ ਮਾਰਿਆ, ਤਿੰਨ ਦਿਨ ਦਾ ਰਿਪੋਰਟ ਨਹੀਂ ਦਰਜ ਹੋਈ। ਅਤੇ ਹੁਣ ਤੁਹਾਨੂੰ ਦੱਸ ਦਿੰਦੇ ਆ ਕਿ ਕੱਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਗਵਰਨਰ ਨਾਲ ਮੀਟਿੰਗ ਕੀਤੀ ਹੈ, ਕਿਉਂਕਿ ਐਸਐਸਪੀ ਨੇ ਚੌਦਾਂ ਵਿਅਕਤੀ ਪੁਲਿਸ ਦੇ ਮੁਲਾਜ਼ਮ ਸਸਪੈਂਡ ਕੀਤੇ ਨੇ, ਪਰ ਉਹਨਾਂ ਦੀ ਪਤਨੀ ਦਾ ਕਹਿਣਾ ਹੈ ਕਿ ਕਿਹੜੇ ਚੌਦਾਂ ਵਿਅਕਤੀ ਹੈ, ਮੈਨੂੰ ਨਾਮ ਦਿਖਾਓ, ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਵੀਡੀਓ ਹੈ। ਉਹ ਬੰਦੇ ਮੰਨ ਰਹੇ ਨੇ, ਖਾਸ ਕਰਕੇ ਐਸਐਚਓ ਸਮਿੰਦਰ ਸਿੰਘ ਦਾ ਨਾਮ ਆਇਆ, ਐਸਐਚਓ ਢਿੱਲੋਂ ਦਾ ਨਾਮ ਸਾਹਮਣੇ ਆ ਗਿਆ ਵੀ ਇਹ ਲੋਕ ਮੈਨੂੰ ਵੀਡੀਓ ਕਾਲ ਕਰਕੇ ਕਹਿ ਰਹੇ ਨੇ ਸਾਨੂੰ ਪਤਾ ਨਹੀਂ, ਸਾਡੇ ਤੋਂ ਗਲਤੀ ਹੋ ਗਈ ਵੀ ਉਹ ਕਰਨਲ ਸੀ। ਤਾਂ ਦੋਸਤੋ, ਉਹਨਾਂ ਨੇ ਹੁਣ ਕਿਹਾ ਵੀ ਇਸ ਦੀ ਜਲਦੀ ਤੋਂ ਜਲਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਤੇ ਨਾਲੇ ਤੁਹਾਨੂੰ ਦੱਸ ਦਿੰਦੇ ਆ ਕਿ ਆਉਣ ਵਾਲਾ ਕੱਲ ਭਲਕੇ ਸਾਬਕਾ ਫੌਜੀ ਡੀਸੀ ਦਫ਼ਤਰ ਪਟਿਆਲਾ ਦਾ ਕਰਨਗੇ ਘਿਰਾਓ, ਉਹ ਵੀ ਇਨਸਾਫ ਲਈ। ਦੋਸਤੋ, ਕੀ ਤੁਹਾਨੂੰ ਲੱਗਦਾ ਵੀ ਇਸ ਫੌਜੀ ਨੂੰ ਇਨਸਾਫ ਮਿਲਣਾ ਚਾਹੀਦਾ, ਇਸ ਕਰਨਲ ਨੂੰ ਜੋ ਕਿ ਸਾਡੇ ਦੇਸ਼ ਦੀ ਰੱਖਿਆ ਕਰਦੇ ਨੇ, ਜਿਹਦੀ ਕੁੱਟਮਾਰ ਕੀਤੀ ਗਈ, ਉਹਦੇ ਬੱਚੇ ਨੂੰ ਵੀ ਕੁੱਟਿਆ ਗਿਆ? ਉਹਦਾ ਕਸੂਰ ਸਿਰਫ ਇੰਨਾ ਸੀ ਕਿ ਉਹ ਪਟਿਆਲਾ ਦੇ ਜਿੰਦਾ ਹਸਪਤਾਲ ਢਾਬੇ ਤੇ ਸਾਈਡ ਤੇ ਖੜਾ ਮੈਗੀ ਖਾ ਰਿਹਾ ਸੀ। ਤਾਂ ਦੋਸਤੋ, ਬੜੇ ਵੱਡੇ ਵੱਡੇ ਸਵਾਲ ਉੱਠਦੇ ਆ ਪੁਲਿਸ ਪ੍ਰਸ਼ਾਸਨ ਤੇ, ਕੀ ਕਰ ਰਹੇ ਸਾਡੀ ਸਰਕਾਰ? ਜੇਕਰ ਸਰਕਾਰ ਅਜਿਹਾ ਹੀ ਕਰਦੀ ਰਹੀ, ਜਿਵੇਂ ਸਾਡੇ ਪੱਤਰਕਾਰਾਂ ਨੇ ਕਿਹਾ ਕਿ ਆਉਣ ਵਾਲੇ ਸਾਲ ਡੇਢ ਸਾਲ ਸਰਕਾਰਾਂ ਨੂੰ ਇਹਦੇ ਅੰਜਾਮ ਭੁਗਤਣੇ ਪੈਣੇ ਨੇ। ਸੋ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਦਾ ਪ੍ਰੋਗਰਾਮ ਸੀਗਾ ਤੇ ਤੁਹਾਡੇ ਨਾਲ ਫਿਰ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ਾ ਲੈ ਕੇ। ਉਦ ਤੱਕ।